ਦੋਸਤੋ, ਰੂਹ ਦੇ ਬੋਲ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਹੈ। G Asia Worldwide YouTube channel ਨੂੰ ਇੰਨਾ ਪਿਆਰ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਸ ਤਰ੍ਹਾਂ ਕਿ ਇੰਟਰਵਿਊਜ਼ ਦਾ ਸਿਲਸਿਲਾ ਚੱਲ ਰਿਹਾ ਹੈ, ਜਿਹੜੀਆਂ ਮਾਇਨਾਜ਼ ਹਸਤੀਆਂ ਸੀ, ਸਿੰਗਰ ਸੀ, ਉਹਨਾਂ ਨਾਲ ਗੱਲਬਾਤ, ਐਕਟਰਾਂ ਨਾਲ ਗੱਲਬਾਤ ਹੋਈ ਤੇ ਮੇਰਾ ਮਨ ਜਿਸ ਕਾਰਨ ਮੈਨੂੰ ਪੂਰੀ ਦੁਨੀਆ ਦੇ ਵਿੱਚ ਜਾਣਿਆ ਜਾਣਨ ਲੱਗਿਆ ਸੀਗਾ ਕਿ ਮਹੰਤਾਂ ਦੇ ਆਸ਼ੀਰਵਾਦ ਤੋਂ ਬਿਨਾਂ ਕੰਮ ਨਹੀਂ ਬਣਦੇ, ਕਿਉਂਕਿ ਪਹਿਲਾ ਜਿਹੜੀ ਮੇਰੀ ਇੰਟਰਵਿਊ ਸੀ ਦੁਨੀਆ 'ਚ ਬਹੁਤ ਹੀ ਪਪੂਲਰ ਹੋਈ, ਉਹ ਸਿਮਰਨ ਮਹੰਤ ਪਟਿਆਲਾ ਵਾਲਿਆਂ ਦੀ ਸੀ। ਤੇ ਅੱਜ ਤੁਹਾਨੂੰ ਇੱਕ ਹੋਰ ਮਹੰਤ ਜੀ ਨਾਲ ਮਿਲਾਉਂਦੇ ਆ, Neha ਮਹੰਤ ਜੀ ਨਾਲ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਬਹੁਤ ਵਧੀਆ ਜੀ, ਬਹੁਤ ਠੀਕ ਠਾਕ ਜੀ।
ਸਿਹਤਾਂ ਠੀਕ ਹੈ? ਸਭ ਤੋਂ ਵੱਡੀ ਗੱਲ, ਜਿਹੜੇ ਮਹੰਤ ਹੁੰਦੇ ਨੇ ਉਹਨਾਂ ਦੇ ਚਿਹਰੇ ਤੇ ਸਦਾ ਖੁਸ਼ੀ ਹੁੰਦੀ ਹੈ ਨਾ, ਹੈ ਨਾ?
ਬਿਲਕੁਲ ਜੀ, ਹਾਂਜੀ।
ਉੱਥੋਂ ਆਪਾਂ ਗੱਲ ਸਟਾਰਟ ਕਰੀਏ, ਇਹਦਾ ਰਾਜ਼ ਕੀ ਹੁੰਦਾ ਹੈ?
ਹਾਂਜੀ। ਖੁਸ਼ੀ ਇਨ ਦਾ ਸੈਂਸ ਇਹ ਹੁੰਦਾ ਜੀ, ਹੁਣ ਜਿਵੇਂ ਪਬਲਿਕ ਆ, ਦੁਨੀਆ ਵਾ, ਉਹ ਸਾਨੂੰ ਅਸੀਂ ਉਹਨਾਂ ਦੀ ਹਮੇਸ਼ਾ ਖੁਸ਼ੀ ਦੇ ਮੌਕੇ 'ਤੇ ਅਸੀਂ ਉਹਨਾਂ ਨਾਲ ਸ਼ਰੀਕ ਹੁੰਦੇ ਹਾਂ, ਉਹਨਾਂ ਦੀ ਖੁਸ਼ੀਆਂ ਦੇ ਵਿੱਚ ਸ਼ਾਮਿਲ ਹੁੰਦੇ ਹਾਂ ਅਤੇ ਚਾਹੇ ਅਸੀਂ ਅੰਦਰੋਂ ਹਰਟ ਹੋਈਏ, ਦੁਖੀ ਹੋਈਏ, ਜਿੱਦਾਂ ਵੀ ਹੋਈਏ, ਪਰ ਉਹਨਾਂ ਦੀ ਖੁਸ਼ੀਆਂ ਦੇ ਵਿੱਚ ਸ਼ਾਮਿਲ ਹੋ ਕੇ ਉਹਨਾਂ ਦੀ ਖੁਸ਼ੀਆਂ ਨੂੰ ਡਬਲ ਕਰਦੇ ਹਾਂ ਅਸੀਂ।
ਜੀ ਜੀ, ਪਰ ਚਿਹਰੇ ਤੇ ਤੁਹਾਡੇ ਮੁਸਕਾਨ ਹੀ ਰਹਿੰਦੀ ਹੈ ਨਾ, ਹੈ ਨਾ?
ਹਾਂਜੀ, ਬਿਲਕੁਲ ਜੀ, ਬਿਲਕੁਲ।
ਤੇ ਜਿਸ ਤਰ੍ਹਾਂ ਕਿ ਆਪਾਂ ਗੱਲਬਾਤ ਦੀ ਸ਼ੁਰੂਆਤ ਕਰੀਏ ਤੇ ਤੁਹਾਡੇ ਘਰਦਿਆਂ ਨੂੰ ਕਦੋਂ ਪਤਾ ਚੱਲਿਆ ਕਿ ਤੁਸੀਂ ਇੱਕ ਮਹੰਤ ਹੋ?
ਐਕਚੁਅਲੀ
ਆਪਣੇ ਪਰਿਵਾਰ ਬਾਰੇ ਬੈਕਗ੍ਰਾਉਂਡ ਦੱਸੋ ਥੋੜ੍ਹਾ ਜਿਹਾ।
ਹਾਂਜੀ, ਜੇ ਆਪਾਂ ਫੈਮਿਲੀ ਦੀ ਗੱਲ ਕਰੀਏ ਤਾਂ ਜਿਹੜੀ ਇੱਕ ਮਦਰ ਆ ਜਿਹਨੇ ਬਰਥ ਦਿੱਤਾ ਵਾ, ਉਹਨੂੰ ਤਾਂ ਜੰਮਣ ਸਾਰ ਪਤਾ ਚੱਲ ਜਾਂਦਾ ਕਿ ਵੀ ਮੈਂ, ਹਾਂਜੀ, ਵੀ ਆਪਾਂ ਬੇਟੇ ਨੂੰ ਜਨਮ ਦੇ ਦਿੱਤਾ ਜਾਂ ਕਿ ਬੇਟੀ ਨੂੰ ਜਨਮ ਦਿੱਤਾ ਵਾ, ਠੀਕ ਹੈ।
ਪਰ ਉਹ ਦੱਸਦੇ ਨਹੀਂ ਹੈ ਨਾ ਜ਼ਿਆਦਾ। ਵਾਹ,
ਅਤੇ ਜੋ ਆਪਣੀ ਚੱਲ ਰਹੀ ਆ ਸੁਸਾਇਟੀ ਦੇ ਅਕੋਰਡਿੰਗ, ਅਤੇ ਉਹ ਕਈ ਵਾਰੀ ਨਹੀਂ ਦੱਸਦੇ ਕਿਸੇ ਨੂੰ ਫੈਮਿਲੀ ਵਾਲੇ ਵੀ ਸਾਡੇ, ਹਾਂ, ਇੱਕ ਤਾਂ ਇਨਸਲਟ ਸਮਝ ਲਓ ਜਾਂ ਕੁਛ ਵੀ ਸ਼ਰਮ ਸਮਝ ਲਓ, ਉਹ ਨਹੀਂ ਦੱਸਦੇ ਕਿ ਸਾਡੇ ਬੇਟਾ ਸੀ ਜਾਂ ਬੇਟੀ ਜਾਂ ਕੁਛ ਵੀ ਆ।
ਹਾਂ, ਕਾਫੀ ਦੇਰ ਨਹੀਂ ਰਹੇ। ਹਾਂ,
ਅਤੇ ਜਦੋਂ ਮੇਰਾ ਬਰਥ ਹੋਇਆ, ਮੈਂ ਐਜ਼ ਏ ਬੇਟਾ ਹੀ ਉਹਨਾਂ ਨੇ ਮੈਨੂੰ ਪਾਲਿਆ ਸਟਾਰਟਿੰਗ ਦੇ ਵਿੱਚ।
ਦੱਸਿਆ ਨਹੀਂ।
ਹਾਂਜੀ, ਬਿਲਕੁਲ। ਅਤੇ ਜਦੋਂ ਜਿਵੇਂ 13-14 ਸਾਲ ਦੀ ਉਮਰ ਦੇ ਵਿੱਚ ਆਪਣੀ ਬੋਡੀ ਗਰੋ ਅਪ ਕਰਦੀ ਆ, ਅਤੇ ਉਸ ਟਾਈਮ ਆਪਾਂ ਨੂੰ ਆਪਣੀ ਬੋਡੀ ਬਾਰੇ ਇੱਕ ਗਰਲ ਜਾਂ ਬੋਏ, ਉਹਨਾਂ ਨੂੰ ਪਤਾ ਲੱਗਦਾ ਕਿ ਵੀ ਮੈਂ ਕੀ ਚੀਜ਼, ਹਾਂਜੀ, ਵੀ ਮੈਂ ਕੀ ਚੀਜ਼ ਆ।
ਪਰ ਮਾਂ ਨੂੰ ਤਾਂ ਪਹਿਲੇ ਦਿਨ ਹੀ ਪਤਾ ਸੀ, ਪਾਪਾ ਨੂੰ ਨਹੀਂ ਦੱਸਿਆ ਉਹਨਾਂ ਨੇ?
ਅਤੇ ਪਾਪਾ ਨੂੰ ਵੀ ਪਤਾ ਸੀਗਾ ਜੀ।
ਦੱਸਤਾ ਸੀ ਮੰਮੀ ਨੇ ਸ਼ੁਰੂ 'ਚ ਹੀ ਪਹਿਲੇ ਦਿਨ ਹੀ।
ਹਾਂਜੀ, ਸ਼ੁਰੂ 'ਚ ਹੀ, ਹਾਂਜੀ। ਅਤੇ ਉਸ ਤੋਂ ਬਾਅਦ ਜਾਣੀ ਅਸੀਂ ਐਕਸਪੋਜ਼ ਨਹੀਂ ਕੀਤਾ ਫਿਰ, ਮਤਲਬ ਪਬਲਿਕ ਦੇ ਵਿੱਚ ਐਕਸਪੋਜ਼ ਨਹੀਂ ਕੀਤਾ ਸੀਗਾ।
ਤੁਹਾਡੇ ਘਰ 'ਚ ਕੌਣ ਕੌਣ ਸੀਗਾ ਉਸ ਟਾਈਮ?
ਉਸ ਟਾਈਮ ਮੇਰੇ ਫੈਮਿਲੀ ਦੇ ਵਿੱਚ ਮੇਰੇ ਮੋਮ ਸੀ, ਮੇਰੇ ਡੈਡ ਸੀ, ਮੇਰੇ ਸਿਸਟਰ ਸੀ ਮੇਰੇ ਤੋਂ ਵੱਡੇ, ਅਤੇ ਉਹਨਾਂ ਤੋਂ ਬਿਨਾਂ ਮੇਰੀਆਂ ਮਤਲਬ ਡੈਡੀ ਦੀਆਂ ਸਿਸਟਰ ਸੀਗੀਆਂ, ਭੂਆ, ਜਿਨ੍ਹਾਂ ਦੇ ਵਿੱਚੋਂ ਚਾਰ ਸਿਸਟਰਸ ਦੀ ਮੈਰਿਡ ਹੋਈ ਹੋਈ ਸੀਗੀ, ਇੱਕ ਸਿਸਟਰ ਜੀ ਅਨਮੈਰਿਡ ਸੀਗੇ।
ਜੀ। ਅੱਛਾ, ਤੁਹਾਡੇ ਘਰ ਹੀ ਰਹਿੰਦੇ ਸੀ ਉਹ, ਉਹਨਾਂ ਨੂੰ ਪਤਾ ਸੀ ਸਾਰੀਆਂ ਸਿਸਟਰਸ ਨੂੰ ਵੀ, ਭੂਆ ਨੂੰ ਵੀ।
ਜੁਆਇੰਟ ਫੈਮਿਲੀ ਸੀਗੀ। ਹਾਂਜੀ, ਆਲਮੋਸਟ ਸਾਰਿਆਂ ਨੂੰ ਹੀ ਪਤਾ ਸੀ ਫੈਮਿਲੀ 'ਚ, ਸਾਰਿਆਂ ਨੂੰ, ਹਾਂਜੀ, ਆਲਮੋਸਟ ਸਭ ਨੂੰ ਹੀ ਪਤਾ ਸੀਗਾ।
ਦੇਖੋ, ਇਹ ਵਾਲਾ ਰਾਜ਼ ਦਫਨ ਰੱਖਣਾ ਕਿੰਨਾ ਮੁਸ਼ਕਿਲ ਹੈ ਕਿ ਫੈਮਿਲੀ ਇਹਨਾਂ ਦੀ ਬਹੁਤ ਹੀ ਚੰਗੀ ਸੀ ਕਿ ਉਹਨਾਂ ਨੇ 14 ਸਾਲ ਦੀ ਉਮਰ ਤੱਕ, 13 ਸਾਲ ਦੀ ਉਮਰ ਤੱਕ ਇਹ ਰਾਜ਼ ਨੂੰ ਦਫਨ ਰੱਖਿਆ, ਹੈ ਨਾ?
ਦਫਨ ਰੱਖਿਆ, ਹਾਂਜੀ। ਅਤੇ ਫਿਰ ਜਦੋਂ ਮੈਂ ਫਿਫਥ ਕਲਾਸ 'ਚ ਹੋਈ, ਉਸ ਤੋਂ ਬਾਅਦ ਅਸੀਂ ਵੈਸੇ ਵੱਡਾ ਭਰੋਵਾਲ ਕਲਾਂ ਮੇਰਾ ਪਿੰਡ ਸੀਗਾ ਜੀ, ਸਿੱਧਵਾਂ ਬੇਟ ਬਲਾਕ ਦੇ ਵਿੱਚ ਪੈਂਦਾ ਵੱਡਾ ਭਰੋਵਾਲ ਕਲਾਂ, ਡਿਸਟ੍ਰਿਕਟ ਲੁਧਿਆਣਾ ਹੀ ਹੈ।
ਅੱਛਾ ਅੱਛਾ ਜੀ,
ਫਿਰ ਅਸੀਂ ਮੁੱਲਾਂਪੁਰ ਸ਼ਹਿਰ 'ਚ ਸ਼ਿਫਟ ਹੋ ਗਏ ਅਤੇ ਪਿੰਡ ਦੇ ਮਾਹੌਲ ਨਾਲੋਂ ਸ਼ਹਿਰ ਦਾ ਮਾਹੌਲ ਬਿਲਕੁਲ ਡਿਫਰੈਂਟ ਹੁੰਦਾ ਵਾ। ਪਿੰਡ 'ਚ ਤੋਂ ਸ਼ਹਿਰ ਦੇ ਵਿੱਚ ਇੱਕ ਦੂਜੇ ਨੂੰ ਪਤਾ ਹੀ ਨਹੀਂ ਹੁੰਦਾ ਵੀ ਨਾਲ ਕੌਣ ਰਹਿ ਰਿਹਾ।
ਹਾਂ।
ਪਿੰਡਾਂ ਦੇ ਵਿੱਚ ਇਹ ਹੁੰਦਾ ਕਿ ਨਾਲ ਦੇ ਪਿੰਡ ਤੱਕ ਵੀ ਪਤਾ ਹੁੰਦਾ ਵੀ ਕੌਣ ਕਿੱਥੇ ਰਿਹਾ।
ਉਦੋਂ ਤੁਸੀਂ ਕਿੰਨੇ ਸਾਲ ਦੇ ਸੀ?
ਉਦੋਂ ਮੈਂ ਤਕਰੀਬਨ ਸੀਗੀ 7 12 ਕੁ ਸਾਲ ਦੀ ਸੀਗੀ।
12 ਕੁ ਸਾਲ ਦੇ।
ਹਾਂਜੀ, ਤੇ ਉਸ ਤੋਂ ਬਾਅਦ ਫਿਰ ਮੈਂ ਸਕੂਲਿੰਗ ਆਪਣੀ ਕੰਟੀਨਿਊ ਰੱਖੀ।
ਅੱਛਾ।
ਤੇ ਜਦੋਂ ਮੈਂ 10th ਮਤਲਬ ਕਲਾਸ ਕੀਤੀ, ਪਲੱਸ 1 ਚ ਸਟਾਰਟ ਹੋਈਆਂ, ਉਦੋਂ ਥੋੜ੍ਹੀ ਜਿਹੀ ਮੇਰੇ ਹਰਾਸਮੈਂਟ ਸ਼ੁਰੂ ਹੋਈ ਕਲਾਸ ਦੇ ਵਿੱਚ।
ਨਹੀਂ, ਪਰ ਜਦੋਂ ਤੁਸੀਂ ਉਦੋਂ ਪੜ੍ਹਦੇ ਸੀਗੇ, ਫਿਰ ਤੁਸੀਂ ਮੇਲ ਹੀ ਲਿਖਵਾਉਂਦੇ ਸੀ?
ਐਜ਼ ਏ ਮੇਲ, ਹਾਂਜੀ, ਐਜ਼ ਏ ਮੇਲ।
ਐਜ਼ ਏ ਮੇਲ ਹੀ, ਪਤਾ ਨਹੀਂ ਵੀ ਨਹੀਂ ਲੱਗਦਾ ਸੀ, ਹੈ ਨਾ?
ਹਾਂਜੀ, ਤੇ ਐਜ਼ ਏ ਮੇਲ ਸੀ ਮੋਸਟਲੀ।
ਹੈ ਨਾ?
ਜਦੋਂ ਆਪਾਂ 9ਵੀਂ 10ਵੀਂ ਕਲਾਸ ਤੋਂ ਬਾਅਦ ਟੀਨ ਏਜ ਹੋ ਜਾਂਦੀ ਹੈ ਨਾ, ਉਦੋਂ ਥੋੜ੍ਹਾ ਆਪਣੀ ਬਾਡੀ ਤੋਂ, ਆਪਣੇ ਫੇਸ ਤੋਂ ਫਿਰ ਐਕਸਪੋਜ਼ ਹੁੰਦਾ ਕਿ ਵੀ ਹੂ I am, girl ਜਾਂ ਬੋਏ, ਕੁਛ ਵੀ ਆ।
ਹਾਂ,
ਤੇ ਉਸ ਤੋਂ ਬਾਅਦ ਜਦੋਂ ਮੈਂ ਪਲੱਸ 1 'ਚ ਹੋਈ, ਥੋੜ੍ਹਾ ਮੇਰੇ ਫੇਸ ਤੋਂ ਜਾਂ ਮੇਰੀ ਬਾਡੀ ਲੈਂਗੁਏਜ ਤੋਂ ਐਕਸਪੋਜ਼ ਹੋਣ ਲੱਗ ਗਿਆ ਕਿ I am not a boy.
ਵੀ ਐਕਸਪ੍ਰੈਸ਼ਨਸ ਐਂਡ ਐਵਰੀਥਿੰਗ, ਹੈ ਨਾ, ਲੜਕੀਆਂ ਵਾਲੇ ਐਕਸਪ੍ਰੈਸ਼ਨ ਸ਼ੁਰੂ।
ਹਾਂਜੀ, ਐਕਸਪ੍ਰੈਸ਼ਨਸ ਲਾ ਲਓ, ਕੁਛ ਵੀ। ਹਾਂਜੀ, ਕੁਛ। ਤੇ ਉਦੋਂ ਥੋੜ੍ਹੀ ਬਹੁਤ ਜਿਵੇਂ ਕਲਾਸ ਜਿਹੜੇ ਕਲਾਸਮੇਟਸ ਸੀਗੇ, ਜਿਹੜੇ ਪਹਿਲਾਂ ਤੋਂ ਮੇਰੇ 10ਵੀਂ ਤੱਕ ਮੇਰੇ ਨਾਲ ਸੀਗੇ, ਉਹ ਤਾਂ ਸਾਰੇ ਬਹੁਤ ਫਰੈਂਡਲੀ, ਬਹੁਤ ਵਧੀਆ ਸੀਗੇ।
ਅੱਛਾ, ਉਹਨਾਂ ਨੂੰ ਨਹੀਂ ਪਤਾ ਲੱਗਿਆ
ਹਾਂ, ਪਲੱਸ 1 ਦੇ ਵਿੱਚ ਜਦੋਂ ਮੈਂ ਹੋਈ, ਉਦੋਂ ਨਾ ਸਕੂਲ ਚੇਂਜ ਕੀਤਾ।
ਜੀ।
ਸਕੂਲ ਚੇਂਜ ਕਰਨ ਦੇ ਨਾਲ ਤਾਂ ਸਾਰਾ ਇਨਵਾਇਰਮੈਂਟ ਹੀ ਚੇਂਜ ਹੋ ਗਿਆ ਤੇ ਸਟੂਡੈਂਟਸ ਵੀ ਕੁਛ ਨਵੇਂ ਐਡ ਹੋ ਗਏ, ਕੁਛ ਪੁਰਾਣੇ ਵਿਛੜ ਗਏ, ਕੁਛ ਦਸ ਖਾ ਕੇ ਹਟ ਗਏ।
ਹਾਂ, ਉਹ ਛੇੜਨ ਲੱਗੇ।
ਹਾਂ, ਉਹਦੇ ਵਿੱਚ ਥੋੜ੍ਹੀ ਜਿਹੀ ਹਰਾਸਮੈਂਟ ਜੀ ਸ਼ੁਰੂ ਹੋਈ ਕਲਾਸ ਦੇ ਵਿੱਚ ਮੇਰੀ, ਤੇ ਫਿਰ ਮੈਂ ਸਕੂਲ ਛੱਡਤਾ ਪਲੱਸ 1 ਕਲੀਅਰ ਕਰਕੇ।
ਨਹੀਂ, ਤੁਹਾਡੇ ਐਕਟੀਵਿਟੀਜ਼ ਦੇ ਕਾਰਨ ਉਹਨਾਂ ਨੇ ਤੁਹਾਨੂੰ ਛੇੜਨਾ ਸ਼ੁਰੂ ਕੀਤਾ ਨਾ ਕਿ ਤੁਸੀਂ ਬੋਲਣਾ ਹੋਰ ਤਰ੍ਹਾਂ ਹੈ ਨਾ।
ਹਾਂਜੀ, ਆਲਮੋਸਟ। ਹਾਂਜੀ, ਮੇਰਾ ਬੋਲਣ ਦਾ ਤਰੀਕਾ ਜਾਂ ਬੈਠਣ ਉੱਠਣ ਦਾ ਤਰੀਕਾ ਜਾਂ ਮੇਰੀ ਬੋਡੀ ਲੈਂਗੁਏਜ।
ਪਰ ਤੁਹਾਡੀ ਜਿਹੜੀ ਮਤਲਬ ਆਪਾਂ ਮਹੰਤਾਂ ਦੀ ਆਵਾਜ਼ ਹੁੰਦੀ ਆ, ਉਹ ਤਾਂ ਮੁੰਡਿਆਂ ਵਰਗੀ ਹੁੰਦੀ ਹੈ ਨਾ।
ਹਾਂਜੀ, ਉਹ ਤਾਂ ਡੈਫੀਨੇਟਲੀ ਹੁਣ ਵੀ ਉੱਦਾਂ ਦੀ ਹੋਈ ਹੈ।
ਉਦੋਂ ਠੀਕ ਸੀ, ਹੁਣ ਵੀ ਉਵੇਂ ਹੀ ਹੈ ਨਾ ਇਹ।
ਹਾਂਜੀ।
ਤੇ ਫਿਰ ਜਦੋਂ 11ਵੀਂ ਦੇ ਵਿੱਚ ਤੁਸੀਂ ਛੱਡਤਾ ਸਕੂਲ, ਕਿੰਨੀ ਕੁ ਦੇਰ, 2-4 ਮਹੀਨੇ ਬਾਅਦ ਹੀ ਹਰਾਸਮੈਂਟ
ਹਾਂਜੀ, ਨਹੀਂ, ਮੈਂ ਪਲੱਸ 1 ਜਿਹੜੀ ਮੈਂ ਪੂਰੀ ਕੀਤੀ ਸਕੂਲ ਦੇ ਵਿੱਚ।
ਪੂਰੀ ਕੀਤੀ ਉਸੇ ਸਕੂਲ 'ਚ ਹੀ?
ਹਾਂਜੀ, ਪੂਰੀ ਕੀਤੀ ਤੇ ਉਸ ਤੋਂ ਬਾਅਦ ਫਿਰ ਮੈਂ ਜਦੋਂ ਮੈਨੂੰ ਨਹੀਂ ਇਨਵਾਇਰਮੈਂਟ ਸਹੀ ਲੱਗਿਆ, ਤੇ ਫਿਰ ਜਿੱਦਾਂ ਕੰਪਲੇਨਸ ਵਗੈਰਾ ਚੱਲਦੀਆਂ ਸੀ, ਕਦੇ ਮੈਂ ਟੀਚਰਸ ਨੂੰ ਕੰਪਲੇਨ ਕਰਨੀ, ਕਦੇ ਫੈਮਿਲੀ ਨੂੰ ਕੰਪਲੇਨ ਕਰਨੀ, ਤੇ ਕੋਈ ਰਿਸਪੋਂਸ ਵੀ ਮੈਨੂੰ ਨਾ ਮਿਲਣਾ, ਤੇ ਉਲਟਾ ਫੈਮਿਲੀ ਵਾਲੇ ਵੀ ਜਾਂ ਟੀਚਰਸ ਵੀ ਮੈਨੂੰ ਹੀ ਉਲਟਾ ਕਹਿੰਦੇ ਹੁੰਦੇ ਸੀਗੇ, "You have to change yourself," something like this.
ਹਾਂ, How can we change, ਜਦੋਂ ਰੱਬ ਨੇ ਸਾਨੂੰ ਇਹੋ ਜਿਹਾ ਬਣਾਇਆ, how can we change, ਹੈ ਨਾ?
ਹਾਂ, ਤੇ ਹਾਂ, definitely. ਤੇ ਫਿਰ ਮੈਂ ਸਕੂਲ ਛੱਡਣਾ ਮਤਲਬ ਸਹੀ ਸਮਝਿਆ।
ਹੂੰ।
ਸਕੂਲ ਛੱਡ ਕੇ ਤੇ ਫਿਰ ਮੈਂ ਪ੍ਰਾਈਵੇਟ ਕਲਾਸ ਸ਼ੁਰੂ ਕੀਤੀ। ਮੈਂ ਟਿਊਸ਼ਨ ਲੈਂਦੀ ਸੀਗੀ, ਮੈਂ ਗ੍ਰੈਜੂਏਸ਼ਨ ਕੀਤੀ ਹੋਈ ਆ ਤੇ ਪਲੱਸ 2 ਫਿਰ ਮੈਂ ਪ੍ਰਾਈਵੇਟ ਐਗਜ਼ਾਮ।
ਅੱਛਾ, ਤੁਹਾਡੀ ਇੰਗਲਿਸ਼ ਬੜੀ ਫਲੂਐਂਟ ਹੈ ਨਾ, ਅੱਛੀ ਇੰਗਲਿਸ਼ ਬੋਲਦੇ ਤੁਸੀਂ
ਹਾਂਜੀ, ਉਸ ਤੋਂ ਬਾਅਦ ਮੈਂ ਪਲੱਸ 2 ਕੀਤੀ, ਫਿਰ ਮੈਂ ਗ੍ਰੈਜੂਏਸ਼ਨ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਤੋਂ ਕੀਤੀ ਆਪਣੀ।
ਜੀ।
ਹਾਂਜੀ, ਉਸ ਤੋਂ ਬਾਅਦ ਮੈਂ ਨਾ ਨਾਲ ਦੀ ਨਾਲ ਸਟੱਡੀ ਦੇ ਜੋਬ ਵੀ ਮਤਲਬ ਜੁਆਇਨ ਕੀਤੀ, ਪ੍ਰਾਈਵੇਟ ਜੋਬ, ਤੇ as a sales boy, sales girl ਮੈਂ ਜੋਬ ਸਟਾਰਟ ਕੀਤੀ ਸੀ।
ਅੱਛਾ, You are saying ਕਿ ਸੇਲਸ ਬੁਆਏ ਦੇ ਤੌਰ ਤੇ ਉਹਨਾਂ ਨੂੰ ਵੀ ਨਹੀਂ ਪਤਾ ਲੱਗਿਆ?
ਹਾਂਜੀ, ਸੇਲਸ। ਹਾਂਜੀ, ਬਿਲਕੁਲ, ਕਿਉਂਕਿ ਮੇਰੇ ਡਾਕੂਮੈਂਟਸ, ਮੇਰੇ ਜਿਹੜੇ ਸਟੱਡੀ ਡਾਕੂਮੈਂਟਸ ਸੀਗੇ ਸਾਰੇ, ਮਤਲਬ ਉਹ ਐਜ਼ ਏ ਮੇਲ ਬਣਾਏ ਹੋਏ ਸੀ ਸ਼ੁਰੂ ਤੋਂ ਹੀ।
ਬੁਆਏ ਦੇ ਸੀ, ਮੇਲ ਬਣਾਏ ਸੀ।
ਤੇ ਉਹ ਉੱਥੇ ਵੀ ਮੈਂ ਜੋਬ ਕਾਫੀ ਟਾਈਮ ਕੀਤੀ। ਮੈਂ ਜਿੱਦਾਂ ਸਟੱਡੀ ਦੇ ਨਾਲ ਨਾਲ ਜੋਬ ਕਰਦੀ ਸੀ, ਮੈਂ ਜੋਬ ਚੇਂਜ ਕਰਦੀ ਰਹਿੰਦੀ ਸੀ। ਪ੍ਰਾਈਵੇਟ ਜੋਬ ਤੁਹਾਨੂੰ ਪਤਾ ਪਰਮਾਨੈਂਟ ਨਹੀਂ ਹੁੰਦੀ, ਆਪਾਂ ਚੇਂਜ ਵੀ ਕਰ ਸਕਦੇ ਹਾਂ।
ਤਾਂ ਕਰਕੇ ਠੀਕ ਸੀਗਾ, ਮਤਲਬ ਮਾਹੌਲ ਜ਼ਿਆਦਾ ਕੁਝ
ਹਾਂ, ਜਿੱਥੇ ਜਦੋਂ ਮੈਨੂੰ ਮਾਹੌਲ ਥੋੜ੍ਹਾ ਜਿਹਾ ਲੱਗਦਾ ਸੀ ਵੀ ਠੀਕ ਨਹੀਂ ਹੋ ਰਿਹਾ, ਮੈਂ ਸੇਮ ਟਾਈਮ ਜੋਬ ਚੇਂਜ ਕਰ ਦਿੰਦੀ ਸੀਗੀ ਤੇ ਫਿਰ ਜੋਬ ਚੇਂਜ ਕਰਦੀ ਰਹੀ।
ਵੀ ਛੇੜਛਾੜ ਜਾਂ ਕੁਝ ਬੋਲਣ ਦਾ। ਹਾਂ,
ਉਸ ਤੋਂ ਬਾਅਦ ਐਕਚੁਅਲੀ ਫਿਰ ਮੈਂ ਜਿਹੜਾ ਪਿੰਡ ਭਰਵਾਲ ਕਲਾਂ ਸੀ, ਐਕਚੁਅਲੀ ਫੈਮਿਲੀ 'ਚ ਸ਼ੁਰੂ ਤੋਂ ਨਾ ਜਿੱਦਾਂ ਜ਼ਮੀਨ ਵਗੈਰਾ ਸੀ ਮੇਰੇ ਦਾਦਾ ਜੀ ਕੋਲ, ਤੇ ਉਹਦਾ ਤੁਹਾਨੂੰ ਪਤਾ ਦਾਦਾ ਜੀ ਦੀ ਜ਼ਮੀਨ ਜਿਹੜੀ ਪੁੱਤਾਂ ਨੂੰ ਪੋਤਿਆਂ ਨੂੰ ਆਉਣੀ ਹੁੰਦੀ ਆ।
ਅੱਛਾ, ਜੱਟ ਫੈਮਿਲੀ ਨੂੰ ਬਿਲੋਂਗ ਕਰਦੇ ਸੀ?
ਮੈਂ ਖੱਤਰੀ ਫੈਮਿਲੀ ਨੂੰ ਬਿਲੋਂਗ ਕਰਦੀ, ਹਾਂਜੀ।
ਖੱਤਰੀ। ਹਾਂ,
ਤੇ ਫਿਰ ਜਦੋਂ ਮੇਰੇ ਚਾਚਾ ਜੀ ਨੂੰ ਵੀ ਪਤਾ ਸੀ ਮੇਰੇ ਬਾਰੇ ਕਿ ਇੱਦਾਂ ਕਿੰਨਰ ਆ, ਤੇ ਉਹਨਾਂ ਨੇ ਥੋੜ੍ਹਾ ਜਿਹਾ ਸਾਡੇ ਨਾਲ ਧੱਕਾ ਕੀਤਾ।
ਹੂੰ, ਸਮਝ ਗਿਆ ਮੈਂ।
ਤੇ ਉਹਨਾਂ ਨੇ ਹਾਂ ਹਾਂ, ਤੇ ਮੇਰੇ ਜਿਹੜੇ ਪਾਪਾ ਸੀਗੇ ਉਹ ਐਕਸਪਾਇਰ ਹੋ ਗਏ ਸੀ 2011 ਦੇ ਵਿੱਚ।
ਅਸਲੀ ਜ਼ਮੀਨ ਕਰਕੇ ਤੁਹਾਨੂੰ ਇਹ ਹੈ ਕਿ ਦੱਸਣਾ ਪਿਆ ਸਭ ਨੂੰ। ਅੱਛਾ।
ਜਦੋਂ ਮੇਰੇ ਪਾਪਾ ਐਕਸਪਾਇਰ ਹੋ ਗਏ ਤੇ ਉਹਨਾਂ ਨੇ ਸੋਚਿਆ ਵੀ ਜਿਹੜਾ ਮੇਰਾ ਛੋਟਾ ਬ੍ਰਦਰ ਉਹ ਤਾਂ ਕਾਫੀ ਛੋਟਾ ਸੀ ਹਲੇ, ਤੇ ਮੇਨ ਫਿਰ ਹੁਣ ਮੈਂ ਹੀ ਰਹਿ ਗਈ ਸੀਗੀ।
ਹਾਂ,
ਤੇ ਉਹਨਾਂ ਨੇ ਸੋਚਿਆ ਵੀ ਇਹਨੇ ਕੀ ਕਰਨਾ, ਕਿੰਨਰ ਹੈਗਾ ਆ।
ਤੁਸੀਂ ਦੋਨੇ ਭੈਣ ਭਰਾ ਸੀ?
ਹਾਂਜੀ, ਸਿਸਟਰ ਮੇਰੇ ਮੈਰਿਡ ਹੋ ਗਈ ਸੀ ਸਿਸਟਰ ਦੀ, ਤੇ ਉਹਨਾਂ ਨੇ ਸੋਚਿਆ ਵੀ ਇਹ ਤਾਂ ਕਿੰਨਰ ਹੈਗਾ ਵਾ, ਮਹੰਤ ਹੈਗਾ ਵਾ, ਇਹਨੇ ਕੀ ਕਰਨਾ ਵਾ। ਤੇ ਉਹਨਾਂ ਨੇ ਜਿਹੜੀ ਸਾਰੀ ਜ਼ਮੀਨ ਸਾਡੀ ਦੱਬ ਲਈ ਜੀ।
ਹਾਂ। ਕਿੰਨੇ ਕੁ ਕਿੱਲੇ ਸੀ ਉਹ?
6 ਕਿੱਲੇ ਜ਼ਮੀਨ ਦੇ ਸੀਗੇ।
ਉਹ ਵੀ ਤਾਂ ਪਿੰਡ ਵੀ ਬੜਾ ਮਹਿੰਗੀ ਜ਼ਮੀਨ ਹੋਊਗੀ।
ਹਾਂਜੀ, ਤੇ ਉਹ ਜ਼ਮੀਨ ਜਾਣੀ ਉਹਦੇ ਦਾਦਾ ਜੀ ਸੀਗੇ, ਤੇ ਉਹਨਾਂ ਨੇ ਜਿਵੇਂ ਨਾ ਜਿਵੇਂ ਉਹਨਾਂ ਨੂੰ ਗੱਲਾਂ 'ਚ ਲੈ ਕੇ ਜਾਂ ਕੁਛ ਵੀ ਆਪਣੀ ਸਾਰੀ 6 ਦੇ 6 ਕਿੱਲੇ ਜ਼ਮੀਨ ਦੇ ਆਪਣੇ ਲਿਖਵਾ ਲਏ।
ਹਾਂ, ਕਿਉਂਕਿ
ਤੇ ਉਸ ਤੋਂ ਬਾਅਦ ਫਿਰ ਹੁਣ ਬਹੁਤ ਜ਼ਿਆਦਾ ਹਰਟ, ਮੰਮੀ ਵੀ ਬਹੁਤ ਹਰਟ ਹੋਏ, ਤੇ ਕਿਉਂਕਿ ਉਹ ਜ਼ਮੀਨ ਦੇ ਵਿੱਚ ਮੇਰੇ ਪਾਪਾ ਦਾ ਕਾਫੀ ਜ਼ਿਆਦਾ ਯੋਗਦਾਨ ਸੀ ਬਣਾਉਣ ਦੇ ਵਿੱਚ ਜਾਂ ਕੁਛ ਦੇ ਵਿੱਚ।
ਬਣਾਉਣ 'ਚ ਜ਼ਿੰਦਗੀ 'ਚ। ਹਾਂ, ਚਲੋ ਵਾਹੀ ਯੋਗ ਜਿਹੜੀ ਯੋਗ ਹੈ।
ਹਾਂ, ਤੇ ਜਿਹੜੇ ਪੰਜ ਸਿਸਟਰ ਦੀ ਮੈਂ ਇੱਕ ਇੱਕ ਲੜਕੀ ਦੀ ਸਿਸਟਰ ਮੈਰਿਜ ਕਰਨੀ ਬਹੁਤ ਔਖੀ ਹੁੰਦੀ ਆ, ਤੇ ਮੇਰੇ ਡੈਡੀ ਨੇ ਪੰਜ ਭੈਣਾਂ ਦਾ ਵਿਆਹ ਕੀਤਾ ਸੀ, ਡੈਡੀ ਮੇਰਾ ਚਾਚਾ।
ਪੰਜ ਭੈਣਾਂ ਦਾ ਵਿਆਹ ਕਰ, ਹਾਂ, ਤੁਹਾਡੀਆਂ ਭੂਆ ਪੰਜ ਦਾ।
ਹਾਂਜੀ, ਤੇ ਸਾਰਾ ਪਿੰਡ ਵੀ ਇਸ ਚੀਜ਼ 'ਤੇ ਇਤਰਾਜ਼ ਕਰਦਾ ਸੀਗਾ, ਪਰ ਸਾਥ ਹੈ ਨਾ ਉਸ ਟਾਈਮ ਮੇਰੇ ਭੂਆ ਜੀ ਨੇ ਕਿਸੇ ਨੇ ਸਾਥ ਨਹੀਂ ਦਿੱਤਾ, ਤੇ ਅਸੀਂ ਬਿਲਕੁਲ ਇਕੱਲੇ ਜਿਹੇ ਹੋ ਗਏ ਸੀਗੇ।
ਹੂੰ ਹੂੰ
ਤੇ ਉਸ ਤੋਂ ਬਾਅਦ ਫਿਰ ਕੀਤਾ ਜੋ ਮੈਂ ਆਪਣੇ ਆਪ ਬਾਰੇ ਮੈਨੂੰ ਕੁਛ ਪਤਾ ਲੱਗਣ ਲੱਗਾ, ਸਮਝਣ ਲੱਗੀ ਕਿ ਮੈਨੂੰ ਡਾਂਸ ਦਾ ਸ਼ੌਂਕ ਸਟਾਰਟਿੰਗ ਤੋਂ ਸੀਗਾ।
ਅੱਛਾ, ਪਰ ਉਹ ਤੁਸੀਂ ਕੁੜੀਆਂ ਵਰਗਾ ਡਾਂਸ ਕਰਦੇ ਸੀ ਨਾ?
ਬਚਪਨ ਤੋਂ ਹੀ ਮੈਨੂੰ ਡਾਂਸ ਦਾ ਸ਼ੌਂਕ ਸੀ। ਮੈਂ ਆਪਣੇ ਸਕੂਲ ਕੁੜੀਆਂ ਵੱਲ, ਹਾਂਜੀ, ਤੇ ਮੈਂ ਆਪਣੀਆਂ ਸਕੂਲ ਦੀਆਂ ਜਿਹੜੀ ਵੀ ਐਕਟੀਵਿਟੀਜ਼ ਹੁੰਦੀਆਂ ਸੀਗੀਆਂ ਉਹ, ਤੇ ਆਪਣੇ ਜਿਹੜੇ ਵੀ ਫੰਕਸ਼ਨਸ, ਫੈਮਿਲੀ ਫੰਕਸ਼ਨਸ ਹੁੰਦੇ ਸੀ ਉਹਨਾਂ ਦੇ ਵਿੱਚ ਤੇ ਮੈਂ ਮਤਲਬ ਹਾਂ ਪਾਰਟੀਸਪੇਟ ਕਰਦੀ ਸੀਗੀ, ਮਤਲਬ ਧੱਕੇ ਨਾਲ ਹੀ ਕਰਦੀ ਸੀ, ਕੋਈ ਨਹੀਂ ਵੀ ਕਹਿੰਦਾ ਸੀ ਫਿਰ ਵੀ ਮੈਂ ਜੁਆਇਨ ਕਰਦੀ ਸੀ ਉਹਨਾਂ ਨੂੰ।
ਹਾਂ, ਇਹੀ ਥੋੜ੍ਹਾ ਜਿਹਾ ਫਰਕ। ਪਾਰਟਿਸਪੇਟ ਕਰਨਾ। ਅੱਛਾ।
ਤੇ ਉਹਦੇ ਕਰਕੇ ਫਿਰ ਮੈਂ ਸੋਚਿਆ ਮੈਂ ਕਿਉਂ ਨਾ ਆਪਣੇ ਸ਼ੌਂਕ ਨੂੰ ਹੀ ਆਪਣਾ ਪੇਸ਼ਾ ਜਾਂ ਆਪਣਾ ਅਰਨਿੰਗਸ ਦਾ ਬਣਾ ਲਵਾਂ। ਤੇ ਫਿਰ ਮੈਂ ਆਪਣਾ ਡਾਂਸ ਦਾ ਇੱਕ ਛੋਟਾ ਜਿਹਾ ਗਰੁੱਪ ਸਟਾਰਟ ਕੀਤਾ, ਤੇ ਬੋਲਦਾ ਪੰਜਾਬ ਢੋਲ ਗਰੁੱਪ ਮੇਰੇ ਗਰੁੱਪ ਦਾ ਨਾਮ ਹੈ ਜੀ।
ਹਾਂ। ਅੱਛਾ, ਕੀ ਨਾਂ ਸੀ ਉਹ ਗਰੁੱਪ ਦਾ? ਅੱਛਾ, ਤੁਸੀਂ ਹੈਡ ਸੀ ਉਹਦੇ?
ਹਾਂਜੀ, ਉਹਦੇ ਵਿੱਚ 7 ਤੋਂ 8 ਮੈਂਬਰ ਹੁੰਦੇ ਆ ਜੀ।
ਕਿੰਨੀ ਟੀਮ ਸੀ ਉਹ?
ਹਾਂਜੀ
ਅੱਛਾ, ਬਾਕੀ ਸਾਰੇ ਮੇਲ ਫੀਮੇਲ ਸੀ ਮਤਲਬ?
ਹਾਂਜੀ, ਵਿੱਚ ਜਿੱਦਾਂ ਹਾਂ, ਇਸ ਤਰ੍ਹਾਂ ਕੁੜੀਆਂ ਬਹੁਤ ਘੱਟ ਅਸੀਂ ਮਤਲਬ ਆਪਣੇ ਨਾਲ ਜੁਆਇਨ ਕਰਦੇ ਸੀਗੇ, ਜ਼ਿਆਦਾਤਰ ਸਾਡੇ ਨਾਲ ਟਰਾਂਸਜੈਂਡਰਸ ਜਾਂ ਕ੍ਰੋਸ ਡਰੈਸਰਸ।
ਦੋ ਕੁੜੀਆਂ ਚਾਰ ਮੁੰਡੇ ਜਿਵੇਂ? ਬੰਦੇ ਹੀ ਸੀ। ਅੱਛਾ, ਉਹ ਅੱਛਾ, ਤੁਸੀਂ ਉਹੀ ਗਰੁੱਪ ਬਣਾਇਆ ਕਿ ਤੁਸੀਂ ਟਰਾਂਸਜੈਂਡਰਸ ਦਾ ਹੀ।
ਹਾਂ ਹਾਂਜੀ ਹਾਂ, ਜਿਹਦੇ 'ਚ ਮੇਰੀ ਆਪਣੀ ਵੀ ਰਿਸਪੈਕਟ ਹੋਵੇ ਤੇ ਜਿਹੜੇ ਮੇਰੇ ਕੋਲ ਆਉਣ ਮੈਂ ਉਹਨਾਂ ਦੀ ਵੀ ਰਿਸਪੈਕਟ ਕਰਾਂ।
ਅੱਛਾ, ਮੇਲ ਜਾਂ ਫੀਮੇਲ ਨਹੀਂ ਸੀ ਉਸ?
ਹਾਂਜੀ, ਉਹਦੇ 'ਚ ਮੇਲ ਹੁੰਦੇ ਸੀਗੇ ਜਾਂ ਮੇਲ ਹੁੰਦੇ ਸੀਗੇ ਜੀ, ਜਾਂ ਟਰਾਂਸਜੈਂਡਰਸ, ਜਾਂ ਫਿਰ ਮੇਰੇ ਕੈਟੇਗਰੀ ਜਿੱਦਾਂ।
ਜਾਂ ਢੋਲ ਢੋਲ ਵਾਲਾ ਜ਼ਿਆਦਾਤਰ ਮੇਲ ਹੁੰਦੇ ਜਿਵੇਂ ਮਨਤਾ ਨਾਲ ਵੀ ਹੈ ਨਾ।
ਹਾਂ ਹਾਂਜੀ ਹਾਂਜੀ, ਉਵੇਂ ਉਹ ਸਟਾਰਟ ਕੀਤਾ। ਚਲੋ ਮੇਰਾ ਵੀ ਕੰਮ ਥੋੜ੍ਹਾ ਵਧੀਆ ਸੀ, ਗਰੁੱਪ ਦੇ ਨਾਲ ਮਿਲ ਕੇ ਗਰੁੱਪ ਵਾਲੇ ਵਧੀਆ ਕੰਮ ਕਰਦੇ, ਸਾਰੇ ਗਰੁੱਪ ਦੇ ਕੰਮ ਦੇ ਕਰਕੇ ਮੇਰਾ ਵਧੀਆ ਕੰਮ ਚੱਲ ਰਿਹਾ ਇਸ ਟਾਈਮ ਵੀ ਮੇਰਾ ਗਰੁੱਪ ਚੱਲ ਰਿਹਾ ਉਹ।
ਅੱਛਾ,
ਹਾਂਜੀ, ਤੇ ਉਸ ਤੋਂ ਬਾਅਦ ਫਿਰ ਹਾਂਜੀ, ਮੇਰਾ YouTube ਦੇ ਉੱਤੇ ਚੈਨਲ ਹੈ ਜੀ।
ਤੁਹਾਡੇ ਉਹ ਵੀਡੀਓਜ਼ ਵਗੈਰਾ ਪਾਉਂਦੇ ਹੋ ਗਰੁੱਪ ਦੀਆਂ? ਬੋਲੋ ਫਿਰ ਆਪਣਾ, ਤੁਹਾਡੀ ਪ੍ਰਮੋਸ਼ਨ ਲਈ ਤਾਂ ਆਏ ਹਾਂ ਅੱਜ ਆਪਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਬੋਲਦਾ ਪੰਜਾਬ ਢੋਲ ਗਰੁੱਪ ਦੇ ਨਾਮ ਤੋਂ ਮੇਰਾ ਚੈਨਲ ਹੈ ਜੀ। YouTube ਦੇ ਉੱਤੇ ਤੁਸੀਂ ਮੈਨੂੰ ਸਰਚ ਕਰ ਸਕਦੇ ਹੋ, ਤੇ Instagram ਤੇ ਵੀ ਸੇਮ ਇਸੇ ਨਾਮ ਤੋਂ ਮੇਰਾ ਚੈਨਲ ਹੈ ਜੀ, ਬੋਲਦਾ ਪੰਜਾਬ ਢੋਲ ਗਰੁੱਪ।
ਬੋਲਦਾ ਪੰਜਾਬ। ਦੇਖੋ, ਇਹਨਾਂ ਨੇ ਕਿੰਨਰ ਹੋ ਕੇ ਵੀ, ਇੱਕ ਮਹੰਤ ਹੋ ਕੇ ਵੀ ਆਪਣੇ ਪੰਜਾਬ ਦੀ ਕਿੰਨੀ ਰਿਸਪੈਕਟ ਰੱਖੀ। ਸਾਡੇ ਦਿਲਾਂ ਦੇ ਵਿੱਚ ਪੰਜਾਬ ਦੀ ਰਿਸਪੈਕਟ ਖਤਮ ਹੋ ਗਈ ਹੈ, ਨਸ਼ਿਆਂ ਦੀ ਦਲਦਲ ਦੇ ਵਿੱਚ ਪੰਜਾਬ ਡੁੱਬ ਰਿਹਾ ਹੈ, ਸਾਰਾ ਕੁਝ ਖਤਮ ਹੋ ਰਿਹਾ, ਰਿਸ਼ਤੇ ਖਤਮ ਹੋ ਰਹੇ ਨੇ, ਤਾਰ-ਤਾਰ ਹੋ ਰਹੇ ਨੇ। ਲੇਕਿਨ ਇਹਨਾਂ ਨੇ ਇੱਕ ਮਹੰਤ ਹੁੰਦੇ ਹੋਏ ਕਿ ਆਪਣੇ ਪੰਜਾਬ ਨੂੰ ਜਾਗਦਾ ਰੱਖਣ ਲਈ, ਜਿਉਂਦਾ ਰੱਖਣ ਲਈ ਇਹ ਹਮਲਾ ਮਾਰਿਆ। ਸਹੀ ਗੱਲ ਹੈ ਨਾ?
ਬਿਲਕੁਲ ਜੀ, thank you so much.
ਬਹੁਤ ਬਹੁਤ ਤੁਹਾਨੂੰ ਇਸ ਲਈ congratulation।
ਤੇ ਮੇਰੇ ਮਨ ਦੇ ਵਿੱਚ ਇੱਕ ਵਾਰ-ਵਾਰ ਸਵਾਲ ਆ ਰਿਹਾ ਸੀਗਾ, ਜਿਸ ਤਰ੍ਹਾਂ ਤੁਹਾਡੇ ਪੇਰੈਂਟਸ ਨੇ ਤੁਹਾਡੀ ਬੜੀ ਸਪੋਰਟ ਕੀਤੀ, ਕਦੇ ਪਰ ਮਾਂ ਨੂੰ ਰੋਂਦੇ ਦੇਖਿਆ ਤੁਹਾਡੀ ਇਸ ਹਾਲਾਤ ਕਾਰਨ ਕਿ ਕਿੰਨਾ?
ਹਾਂਜੀ, ਬਹੁਤ ਵਾਰ, ਬਹੁਤ ਵਾਰ, ਬਹੁਤ ਵਾਰ ਜੀ।
ਸਭ ਤੋਂ ਵੱਡੀ ਗੱਲ ਤਾਂ ਇਹ ਹੈ, ਹੈ
ਜਿਵੇਂ ਕੋਈ ਵੀ ਗੱਲ ਹੁੰਦੀ ਸੀਗੀ ਨਾ, ਜਿਵੇਂ ਫੈਮਿਲੀ, ਜਿਹੜੇ ਫੈਮਿਲੀ ਫੰਕਸ਼ਨਸ ਹੁੰਦੇ ਆ, ਉਹਨਾਂ ਦੇ ਵਿੱਚ ਨਾ ਮੰਮੀ ਨੂੰ ਬੜੀ ਵਾਰ ਬੜਾ ਕੁਝ ਮੇਰੇ ਬਾਰੇ ਸੁਣਨ ਨੂੰ ਮਿਲਦਾ ਸੀਗਾ, ਜਿਹਦੇ ਕਰਕੇ ਅਸੀਂ ਕਾਫੀ ਆਪਣੇ ਰਿਲੇਸ਼ਨ ਛੱਡ ਦਿੱਤੇ, ਰਿਸ਼ਤੇਦਾਰੀਆਂ ਛੱਡ ਦਿੱਤੀਆਂ।
ਮਾਂ ਨੇ ਮਾਮੇ ਮੂਮੇ ਵੀ ਕਹਿੰਦੇ ਹੋਣੇ, ਉਹਨਾਂ ਨੂੰ ਵੀ ਛੱਡਤਾ,
ਬਿਲਕੁਲ ਜੀ। ਹਾਂਜੀ, ਬਿਲਕੁਲ ਜੀ। ਉਹਨਾਂ ਦੇ ਵਿੱਚੋਂ ਵੀ ਹਾਂ ਹੈਗਾ, ਮਤਲਬ ਕਈ ਛੱਡਤੇ।
ਕਈ ਛੱਡਤੇ ਉਸ ਟਾਈਮ ਮਾਂ ਨੇ ਤੇ ਕਈ ਰਿਸ਼ਤੇ
ਹਾਂਜੀ, ਬਿਲਕੁਲ। ਇਸ ਟਾਈਮ ਵੀ ਮੇਰੇ ਬਹੁਤ ਰਿਸ਼ਤੇਦਾਰ ਆ ਜਿਨ੍ਹਾਂ ਨਾਲ ਅਸੀਂ ਬਿਲਕੁਲ ਵੀ ਆਉਂਦੇ ਜਾਂਦੇ ਨਹੀਂ ਹੈਗੇ।
ਮੰਮੀ ਨੇ।
ਬਿਲਕੁਲ ਜੀ। ਮੇਰੇ ਦਾਦਕਿਆਂ ਦੀ ਫੈਮਿਲੀ ਤਾਂ ਆਲਮੋਸਟ ਸਾਰੀ ਹੀ ਅਸੀਂ ਛੱਡੀ ਹੋਈ ਹੈ,
ਵਾਹ,
ਜਿਹਦੇ ਕਰਕੇ ਮੇਰੀ ਮੰਮੀ ਕਿਤੇ ਜਾਂਦੇ ਨਹੀਂ, ਜਾਂਦੇ।
ਦੇਖੋ ਇੱਕ ਬੱਚਾ ਪੈਦਾ ਹੋਇਆ, ਲੇਕਿਨ ਉਹਦੀ ਇੱਜ਼ਤ ਰੱਖਣ ਲਈ, ਉਹਦੇ ਕਿਰਦਾਰ ਨੂੰ ਬਰਕਰਾਰ ਰੱਖਣ ਲਈ ਮਾਂ ਨੇ ਆਪਣੇ ਰਿਸ਼ਤਿਆਂ ਨੂੰ ਵੀ ਖਤਮ ਕਰਤਾ। ਅੱਜ ਇੱਕ ਮਾਂ ਜਿਹੜੀ ਹੁੰਦੀ ਹੈ ਆਪਣਾ ਘਰ ਛੱਡ ਕੇ ਆ ਜਾਂਦੀ ਹੈ, ਲੇਕਿਨ ਆਪਣੇ ਭਰਾਵਾਂ ਨੂੰ, ਆਪਣੇ ਪੇਕਿਆਂ ਨੂੰ, ਆਪਣੇ ਉਸ ਸਹੇਲੀਆਂ ਨੂੰ, ਦੋਸਤਾਂ ਨੂੰ ਕਦੇ ਵੀ ਨਹੀਂ ਭੁੱਲਦੀ। ਆਪਣੇ ਬੱਚਿਆਂ ਨੂੰ ਛੱਡ ਦਿੰਦੀ ਹੈ, ਆਪਣੇ ਬੱਚਿਆਂ ਨੂੰ ਛੱਡ ਦਿੰਦੀ ਹੈ, ਬੱਚਿਆਂ ਨੂੰ ਰੁਲਣ ਲਈ ਛੱਡ ਦਿੰਦੀ ਹੈ, ਲੇਕਿਨ ਉਹਦਾ ਜਿਹੜਾ ਪਿਆਰ ਪਿੱਛੇ ਹੀ ਰਹਿੰਦਾ।
ਬਿਲਕੁਲ, ਬਿਲਕੁਲ ਜੀ।
ਲੇਕਿਨ ਜਿਹੜੀ ਇੱਕ ਔਰਤ ਦਾ ਵਿਆਹ ਹੁੰਦਾ, ਕਿਹਾ ਗਿਆ ਕਿ ਜਦੋਂ ਔਰਤ ਵਿਆਹ ਕੇ ਆਪਣੇ ਘਰ ਤੋਂ ਚਲੀ ਜਾਂਦੀ ਹੈ, ਉਹਨੂੰ ਉਹ ਸਾਰਾ ਸਿਸਟਮ ਭੁੱਲ ਜਾਣਾ ਚਾਹੀਦਾ ਹੈ, ਹੈ ਨਾ?
ਹਾਂਜੀ, ਬਿਲਕੁਲ ਜੀ, ਬਿਲਕੁਲ।
ਆਪਣੇ ਇੱਕ ਨਵੇਂ ਸਿਸਟਮ ਦੇ ਵਿੱਚ ਰਲ ਮਿਲ ਘੁਲ ਮਿਲ ਜਾਣਾ ਚਾਹੀਦਾ ਹੈ ਨਾ।
ਹਾਂਜੀ, ਬਿਲਕੁਲ, ਹਾਂਜੀ।
ਤੇ ਜਿਸ ਤਰ੍ਹਾਂ ਕਿ ਤੁਸੀਂ ਦੱਸਿਆ ਕਿ ਮਾਂ ਬੜੀ ਰੋਂਦੀ ਸੀ, ਫਿਰ ਤੁਸੀਂ ਵੀ ਕਦੇ ਤੁਹਾਡੇ ਮਨ ਦੇ ਵਿੱਚ ਆਉਂਦਾ ਹੋਊਗਾ ਕਿ ਮੈਂ ਸੁਸਾਈਡ ਕਰ ਲਾਂ ਜਾਂ ਕੁਝ ਇਸ ਤਰ੍ਹਾਂ ਦੇ ਥਾਟਸ ਵੀ?
ਬਿਲਕੁਲ ਜੀ, ਬੜੀ ਵਾਰ ਆਏ। ਸਟਾਰਟਿੰਗ ਦੇ ਵਿੱਚ ਨਾ ਜਿੱਦਾਂ ਕੋਈ ਅਰਨਿੰਗ ਦਾ ਸਾਧਨ ਨਹੀਂ ਸੀ ਹੈਗਾ ਜਾਂ ਕੁਛ ਵੀ, ਪਾਪਾ ਐਕਸਪਾਇਰ ਹੋਏ ਸੀ ਉਸ ਟਾਈਮ, ਬੜਾ ਇੱਦਾਂ ਦੀਆਂ ਮੇਰੇ ਖਿਆਲ ਮਨ 'ਚ ਆਉਂਦੇ ਸੀਗੇ ਵੀ ਮੈਂ ਯਾਰ ਪ੍ਰਾਈਵੇਟ ਜੋਬ ਵੀ ਨਹੀਂ ਕਰ ਸਕਦੀ ਕਿਉਂਕਿ ਸੁਸਾਇਟੀ ਇੱਦਾਂ ਦੀ ਆ, ਹੈ ਨਾ, ਅਤੇ ਇਨਵਾਇਰਮੈਂਟ ਇੱਦਾਂ ਦਾ ਵਾ।
ਹਾਂ, ਤੁਸੀਂ ਕਿਹਾ ਵੀ ਬਾਰ-ਬਾਰ ਹੈ ਨਾ ਐਵੇਂ ਕਰ।
ਹਾਂ, ਅਤੇ ਮੈਂ ਪ੍ਰਾਈਵੇਟ ਜੋਬ ਵੀ ਨਹੀਂ ਕਰ ਸਕਦੀ। ਅਤੇ ਜਿੱਦਾਂ ਮੈਂ ਹਜੇ ਗਰੁੱਪ ਸਟਾਰਟ ਕੀਤਾ ਸੀਗਾ, ਅਤੇ ਪਹਿਲਾਂ ਸਟਾਰਟਿੰਗ ਦੇ ਵਿੱਚ ਮੇਰਾ ਬਿਲਕੁਲ ਮਾਇੰਡ ਨਹੀਂ ਹੈਗਾ ਸੀਗਾ ਮਤਲਬ ਇਸ ਲਾਈਨ 'ਚ ਆਉਣ ਵਾਸਤੇ। ਮੇਰੀ ਇਹ ਸੋਚ ਸੀਗੀ ਕਿ ਜੇ ਮੈਂ ਐਜ਼ ਏ ਮੇਲ ਸਟੱਡੀ ਕਰ ਰਹੀ ਹਾਂ ਤਾਂ ਮੈਂ ਐਜ਼ ਏ ਮੇਲ ਪੂਰੀ ਲਾਈਫ ਵੀ ਕੱਢ ਸਕਦੀ ਹਾਂ, ਠੀਕ ਹੈ ਕਿ ਹਾਂ, ਕਿਉਂਕਿ ਆਪਣਾ ਜੋ ਵੀ ਆਪਣੀ ਪਰਸਨਲ ਪ੍ਰੋਪਰਟੀ, ਉਹਦੇ ਬਾਰੇ ਜੇ ਆਪਾਂ ਕਿਸੇ ਨੂੰ ਦੱਸਾਂਗੇ ਤਾਂ ਪਤਾ ਲੱਗਦਾ ਵਾ।
ਅੱਛਾ, ਪਤਾ ਵੀ ਨਹੀਂ ਲੱਗੇਗਾ ਕਿ। Very good.
ਅਤੇ ਮੇਰੀ ਇਹ ਸੋਚ ਸੀ ਸਟਾਰਟਿੰਗ ਤੋਂ। ਫਿਰ ਜਦੋਂ ਜ਼ਮੀਨ ਵਗੈਰਾ ਵੀ ਚੱਲ ਗਈ, ਕੰਮ ਦਾ ਵੀ ਕੋਈ ਹੱਲ ਹੈ ਨਹੀਂ ਸੀਗਾ, ਫਿਰ ਮੈਂ ਮਤਲਬ ਬਿਲਕੁਲ ਥੱਕ ਹਾਰ ਕੇ ਇਸ ਲਾਈਨ 'ਚ ਆ ਗਈ।
ਤੁਸੀਂ ਗਾਉਂਦੇ ਵੀ ਬੜਾ ਸੋਹਣਾ, ਸੁਣਾਓ ਫਿਰ ਬੋਲੀਆਂ ਨਾਲ।
ਮੈਂ ਬੋਲੀਆਂ ਵਗੈਰਾ ਜਿੱਦਾਂ।
ਦੇਖੋ ਮੈਂ ਲੱਭ ਲਾਣਾ ਸਾਰਾ ਅੰਦਰੋਂ ਕੱਢਣਾ ਹੁੰਦਾ ਬੰਦੇ, ਹੈ ਨਾ?
ਠੀਕ ਹੈ ਜੀ।
ਬੋਲੀਆਂ ਨਾਲ ਹੀ ਆਪਾਂ ਲੋਕਾਂ ਦਾ ਮਨੋਰੰਜਨ ਵੀ ਕਰੀਏ ਥੋੜ੍ਹਾ ਜਿਹਾ ਨਾ।
ਹਾਂਜੀ, ਜ਼ਰੂਰ। ਮਾਝੇ ਦੀ ਮੈਂ ਜੱਟੀ ਨੀ ਕੁੜੀਓ, ਵਿੱਚ ਦੁਆਬੇ ਵਿਆਹਤੀ ਨੀ, ਨਿੱਤ ਮੇਰੇ ਵਿੱਚ ਕੱਢੇ ਨਗੋਚਾਂ, ਹੋ ਨਿੱਤ ਮੇਰੇ ਵਿੱਚ ਕੱਢੇ ਨਗੋਚਾਂ, ਜਿਹਦੇ ਮੈਂ ਲੜ ਲਾਤੀ ਨੀ, ਮੈਨੂੰ ਤਾਂ ਕਹਿੰਦਾ ਮਧਰੀ ਲੱਗਦੀ, ਹਾਏ ਮੈਨੂੰ ਤਾਂ ਕਹਿੰਦਾ ਮਧਰੀ ਲੱਗਦੀ, ਜਿਹਦੇ ਮੈਂ ਲੜ ਲਾਤੀ, ਹੀਲ ਸਲੀਪਰ ਨੇ ਮੋਚ ਗਿੱਟੇ ਵਿੱਚ ਪਾਤੀ, ਹੀਲ ਸਲੀਪਰ ਮੋਚ ਗਿੱਟੇ ਵਿੱਚ ਪਾਤੀ, ਹੀਲ ਸਲੀਪਰ ਨੇ।
ਤਾੜੀਆਂ ਮਾਰੋ, ਤਾੜੀਆਂ ਦਾ ਮਾਰੋ ਨਾਲ, ਤੁਹਾਡੇ ਤਾਂ ਤਾੜੀ ਮਸ਼ਹੂਰ ਹੈ। ਵਾਹ ਵਾਹ, ਮਜ਼ਾ ਆ ਗਿਆ। ਹੁਣ ਵੱਡੀ ਗੱਲ ਇਹ ਹੈ, ਤੁਹਾਡਾ ਤਾਂ ਕੱਦ ਹੀ ਇੰਨਾ ਲੰਬਾ ਹੈ, ਤੁਸੀਂ ਕਹਿ ਰਹੇ ਹੋ ਮਧਰੀ।
ਐਵੇਂ ਨਾ ਕਹੋ ਫਿਰ, ਤੂੰ ਕਿਹਾ ਇੰਨੀ ਲੰਬੀ ਪਾਤੀ।
ਠੀਕ ਹੈ, ਹਾਂਜੀ।
ਤੇ ਹੁਣ ਕੋਈ ਹੋਰ ਬੋਲੀ ਵੀ ਇੱਕ ਅੱਧੀ ਹੋਰ ਸੁਣਾਓ, ਇਹ ਤਾਂ ਬਾਹਲੀ ਸੋਹਣੀ, ਬਾਹਲੀ ਸੋਹਣੀ, ਕਿਉਂਕਿ ਸਾਡੇ ਦਰਸ਼ਕਾਂ ਨੂੰ ਬਾਰ-ਬਾਰ ਆਪਾਂ ਸ਼ਾਰਟਸ ਪਾਵਾਂਗੇ, ਉਹ ਫਿਰ ਮੰਗ ਕਰਨਗੇ ਬੋਲੀਆਂ ਪਾਉਣ ਲਈ, ਤੇ ਫਿਰ ਦੁਬਾਰਾ ਟਾਈਮ ਦਿਓ ਸਾਨੂੰ ਜੇ ਮੰਗ ਕੀਤੀ ਉਹਨਾਂ ਨੇ ਕਮੈਂਟ।
ਇੱਕ ਅੱਧੀ ਹੋਰ ਸਰ। ਠੀਕ ਹੈ, thank you ਜੀ। ਹਾਂ ਹਾਂ, ਜ਼ਰੂਰ ਜੀ, ਜ਼ਰੂਰ। 25 ਪਿੰਡਾਂ ਦਾ ਮੇਰਾ ਢੋਲ ਪਟਵਾਰੀ, 25 ਪਿੰਡਾਂ ਦਾ ਮੇਰਾ ਢੋਲ ਪਟਵਾਰੀ, ਜਿੱਥੇ ਆਉਣਾ ਜਾਣਾ ਉਹਦਾ ਕੰਮ ਸਰਕਾਰੀ, ਜਿੱਥੇ ਆਉਣਾ ਜਾਣਾ ਉਹਦਾ ਕੰਮ ਸਰਕਾਰੀ।
ਹੋਰ ਤਾੜੀ,
ਮੇਰਾ ਤਾਂ ਮੰਦੜਾ ਹਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ ਰੁਮਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ ਰੁਮਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ।
ਵਾਹ ਵਾਹ, ਮਜ਼ਾ ਆ ਗਿਆ। Neha ਜੀ, ਲੋਕ ਕਹਿੰਦੇ ਨੇ ਦਿਨ ਬਣ ਗਿਆ, ਦਿਨ ਕਿਵੇਂ ਬਣਦਾ ਹੁੰਦਾ?
ਦਿਲ ਚਿਹਰੇ ਤੇ ਮੁਸਕਾਨ ਆ ਗਈ ਤੇ ਦਿਨ ਬਣ ਗਿਆ ਜੀ।
ਐਵੇਂ ਨਹੀਂ, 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 ਮੇਰਾ ਦਿਨ ਬਣ ਗਿਆ ਕਿਵੇਂ ਬਣਦਾ ਹੁੰਦਾ ਕਿ ਕੋਈ ਤੁਹਾਨੂੰ ਐਸੀ ਰੂਹ ਮਿਲ ਜੇ ਜਿਹੜੀ ਪਵਿੱਤਰ ਹੋਵੇ, ਤੇ ਤੁਸੀਂ ਬਹੁਤ ਪਵਿੱਤਰ ਰੂਹ ਹੋ।
Thank you so much ਜੀ। Thank you.
ਦੋਸਤੋ, ਐਸੀਆਂ ਪਵਿੱਤਰ ਰੂਹਾਂ ਨਾਲ ਰਾਬਤਾ ਰੱਖਿਆ ਕਰੋ ਤੇ ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਿਆ ਕਰੋ ਤੇ ਮੋਟੀਵੇਟ ਕਰਿਆ ਕਰੋ ਇਹਨਾਂ ਨੂੰ, ਕਿਉਂਕਿ ਇਹ ਆਪਾਂ ਨੂੰ ਮੋਟੀਵੇਟ ਕਰਦੇ ਆ ਜ਼ਿੰਦਗੀ ਜਿਉਣ ਲਈ। ਜਦੋਂ ਤੁਹਾਨੂੰ ਜ਼ਿੰਦਗੀ ਦੇ ਵਿੱਚ ਪਤਾ ਚੱਲਿਆ ਕਿ ਮੈਂ ਇੱਕ ਕਿੰਨਰ ਹਾਂ, ਤੁਹਾਨੂੰ ਇਹ ਵੀ ਫੀਲ ਹੋਇਆ ਕਿ ਜਿਹੜੀ ਫਿਜ਼ੀਕਲ ਬਣਤਰ ਹੈ ਲੋਕਾਂ ਦੀ, ਮੇਲ ਦੀ ਇੱਕ ਅਲੱਗ ਹੈ, ਫੀਮੇਲ ਦੀ ਅਲੱਗ ਹੈ, ਤੁਹਾਡੀ ਇੱਕ ਫਿਜ਼ੀਕਲ ਬਣਤਰ ਅਲੱਗ ਹੈ, ਤੁਹਾਨੂੰ ਕਦੋਂ ਫੀਲ ਹੋਣ ਲੱਗਿਆ
ਇਹ ਸਰ ਸੇਮ ਬਹੁਤ ਵਧੀਆ ਕੁਐਸਚਨ ਹੈ। ਤੁਸੀਂ ਸੇਮ ਤੁਹਾਨੂੰ ਦੱਸਿਆ, ਜਦੋਂ ਟੀਨ ਏਜ ਹੁੰਦੀ ਆ 13 ਤੋਂ 16 ਸਾਲ ਦੇ ਵਿੱਚ, ਉਸ ਏਜ ਦੇ ਵਿੱਚ ਆਪਣੀ ਬਾਡੀ ਬਾਰੇ ਆਪਾਂ ਨੂੰ ਫੀਲ ਹੋਣ ਲੱਗਦਾ ਕਿ ਜੋ ਚੇਂਜ ਆਪਣੀ ਜੋ ਵੀ ਆਪਣੀ ਬਾਡੀ ਦੀ ਬਣਤਰ ਆ, ਉਹ 'ਚ ਚੇਂਜ ਆਉਣ ਸ਼ੁਰੂ ਹੋ ਜਾਂਦੇ ਆ।
ਜੀ?
ਜਿਹੜੀ ਗਰਲ ਹੁੰਦੀ ਆ ਪ੍ਰੋਪਰ, ਜੋ ਗਰਲਸ ਦੇ ਚੇਂਜ ਹੋਣੇ ਸਟਾਰਟ ਹੁੰਦੇ, ਜਿਹੜੇ ਬੋਇਜ਼ ਹੁੰਦੇ ਆ ਬੋਇਜ਼ ਸਟਾਰਟ ਹੋਣੇ ਹੋ ਜਾਂਦੇ ਆ। ਉਸ ਟਾਈਮ ਮੈਨੂੰ ਫੀਲ ਹੋਈ ਇਸ ਚੀਜ਼ ਕਿ ਨਾ ਤਾਂ ਮੇਰੀ ਬਾਡੀ ਪਾਰਟਸ ਪ੍ਰੋਪਰ ਗਰਲਸ ਵਾਲੇ ਸ਼ੋਅ ਹੋ ਰਹੇ ਨੇ, ਬਣ ਰਹੇ ਨੇ ਜਾਂ ਜਿੱਦਾਂ ਵੀ ਆ, ਅਤੇ ਉਦੋਂ ਮੈਨੂੰ ਪ੍ਰੋਪਰ ਫੀਲ ਹੋਈ ਇਹ ਚੀਜ਼।
ਫਿਰ ਤੁਹਾਨੂੰ ਬੁਰਾ ਲੱਗਿਆ ਬਹੁਤ?
ਬਹੁਤ ਫੀਲ ਹੁੰਦਾ ਸੀਗਾ ਅਤੇ ਆਪਣੇ ਆਪ ਨੂੰ ਮੈਂ ਲੁਕੋ ਕੇ ਰੱਖਦੀ ਸੀਗੀ।
ਇਹੀ ਅਸਲੀ ਗੱਲ ਜਿਹੜੀ ਕਦੇ ਵੀ ਅੱਜ ਤੱਕ ਤੁਹਾਡੇ ਸਾਹਮਣੇ ਨਹੀਂ ਆਈ।
ਹਾਂਜੀ ਹਾਂਜੀ
ਲੇਕਿਨ ਜਿਸ ਤਰ੍ਹਾਂ ਕਿ ਇੱਕ ਮੇਲ ਜਾਂ ਫੀਮੇਲ ਦੁਨੀਆ 'ਚ ਪੈਦਾ ਹੁੰਦੇ ਨੇ, ਕਿਉਂਕਿ ਅੱਜ ਦਾ ਯੁੱਗ ਹੈ ਖੁੱਲ੍ਹ ਕੇ ਗੱਲ ਕਰਨ ਦਾ ਯੁੱਗ ਹੈ, ਤੇ ਜਿਸ ਤਰ੍ਹਾਂ ਕਿ ਉਹਨਾਂ ਦੇ ਆਪਸ 'ਚ ਫਿਜ਼ੀਕਲ ਰਿਲੇਸ਼ਨਸ ਬਣਦੇ ਆ, ਤੁਹਾਡਾ ਵੀ ਕਦੇ ਕਿੰਨਰ ਜਿਹੜੇ ਮਹੰਤ ਹੁੰਦੇ ਆ, ਉਹਨਾਂ ਦਾ ਦਿਲ ਕਰਦਾ ਕਿ ਇਹ ਦੁਨੀਆ ਕੇ ਬੱਚੇ ਪੈਦਾ ਕਰਦੀਆਂ ਲੇਡੀਜ਼, ਹੈ ਨਾ, ਤੇ ਇਹ ਇਸ ਤਰ੍ਹਾਂ ਦਾ ਫੀਲਿੰਗ ਹੁੰਦੀ ਹੈ ਕਿ ਸਾਡਾ ਬੱਚਾ ਹੁੰਦਾ ਕੁਛ ਐਵੇਂ ਦੀ?
ਹਾਂਜੀ, ਬਿਲਕੁਲ ਜੀ, ਬਿਲਕੁਲ। ਹਾਂਜੀ, ਬਿਲਕੁਲ ਸਰ। ਜਿਵੇਂ ਜਿਉਂਦੇ ਰਹਿਣ ਵਾਸਤੇ ਸਭ ਤੋਂ ਪਹਿਲਾਂ ਤਾਂ ਆਪਣਾ ਲਾਈਫ ਪਾਰਟਨਰ ਬਹੁਤ ਜ਼ਰੂਰੀ ਹੁੰਦਾ, ਜਿਹਦੇ ਨਾਲ ਆਪਾਂ, ਹਾਂਜੀ ਬਿਲਕੁਲ, ਆਪਣੀ ਜਿਹਦੇ ਨਾਲ ਆਪਾਂ ਆਪਣੀਆਂ ਸਾਰੀਆਂ ਪਰਸਨਲ ਫੀਲਿੰਗਸ ਸ਼ੇਅਰ ਕਰਦੇ ਹਾਂ ਜਾਂ ਆਪਣੀਆਂ ਜੋ ਵੀ ਦੁੱਖ ਸੁੱਖ ਕਰਦੇ ਹਾਂ।
ਅੱਛਾ, ਉਵੇਂ ਦਾ ਦਿਲ ਕਰਦਾ? ਇਹੀ ਗੱਲ
ਡੈਫੀਨੇਟਲੀ ਚਾਹੇ ਕੋਈ ਮੇਲ ਹੈ ਚਾਹੇ ਕੋਈ ਫੀਮੇਲ ਆ, ਦਿਲ ਤਾਂ ਸੇਮ ਹੀ ਹੈ ਸਾਰਿਆਂ 'ਚ ਹੀ।
ਫੀਮੇਲ ਹੈ, ਦੋਨਾਂ ਦੇ ਸਾਰੇ ਉਹੀ ਦਿਲ ਹੈ।
ਠੀਕ ਹੈ, ਹਾਂਜੀ।
ਹਾਂ,
ਪਾਰਟਨਰ ਮੇਨ ਜ਼ਰੂਰੀ ਹੁੰਦਾ ਵਾ ਅਤੇ ਫਿਰ ਉਸ ਤੋਂ ਬਾਅਦ ਪਾਰਟਨਰ ਤੋਂ ਬਾਅਦ ਜਿਵੇਂ ਆਪਣਾ ਲਾਈਫ ਨਿਕਲਦੀ, ਜਿਵੇਂ ਆਪਣੀ ਲਾਈਫ 35 ਸਾਲ 40 ਸਾਲ ਪਲੱਸ ਹੁੰਦੀ ਆ, ਉਦੋਂ ਆਪਣੇ ਮਾਇੰਡ 'ਚ ਹੁੰਦਾ ਵੀ ਆਪਣਾ ਕੋਈ ਵਾਰਸ ਹੋਵੇ ਜਿਹੜਾ ਸਾਨੂੰ ਮੰਜੇ 'ਤੇ ਪਿਆ ਨੂੰ ਚਾਹ ਪਾਣੀ ਵੀ ਦੇਵੇ, ਦਵਾਈ ਬੂਟੀ ਦਵਾਵੇ। ਸਾਰੇ ਹਰ ਇੱਕ ਦੀ ਇੱਕ ਸੋਚ ਹੁੰਦੀ ਆ, ਸਾਡੇ 'ਚ ਵੀ ਹੈਗੀ ਆ।
ਬਸ ਇਹ ਸੋਚ ਸੋਚ ਕੇ ਥੋੜ੍ਹਾ ਜਿਹਾ ਆਪਣੇ ਆਪ ਨੂੰ ਸਬਰ ਕਰ ਲਈਦਾ, ਮਾਲਕ ਨੂੰ ਯਾਦ ਕਰ ਲਈਦਾ ਬਸ।
ਤੁਸੀਂ ਜਿਹੜਾ ਸਭ ਨੂੰ ਆਸ਼ੀਰਵਾਦ ਦਿੰਦੇ ਹੋ, ਤੁਹਾਡੀ ਸੇਵਾ ਕਰਨ ਲਈ ਤਾਂ ਲੱਖਾਂ ਖੜੇ ਨੇ। ਅੱਜ ਕੱਲ੍ਹ ਜਿਹੜੇ ਘਰ ਦੇ ਵਿੱਚ ਰਿਸ਼ਤੇ ਨੇ ਉਹ ਤਾਂ ਖਤਮ ਹੋ ਗਏ ਨੇ, ਉਹ ਤਾਂ ਕੋਈ ਵੀ ਸੇਵਾ ਕਰਨ ਲਈ ਕਿਸੇ ਨੂੰ ਕੋਈ ਵੀ ਨਹੀਂ ਮਿਲਦਾ, ਹੈ ਨਾ?
ਹਾਂਜੀ, ਬਿਲਕੁਲ ਜੀ। ਹਾਂਜੀ ਹਾਂਜੀ, ਬਿਲਕੁਲ। ਸਾਡੀ ਦਿਲੋਂ ਆਸ਼ੀਰਵਾਦ ਸਾਰਿਆਂ ਨੂੰ ਇਹੀ ਹੁੰਦਾ ਵਾ, ਮੇਰਾ ਵੀ ਤੇ ਹਰ ਇੱਕ ਕਿੰਨਰ ਦਾ।
ਹੁਣ ਕਹਿੰਦੇ ਨੇ ਜੇ ਤੁਸੀਂ ਤੁਹਾਡੇ ਕਿੰਨਰ ਬਾਰੇ ਇੱਕ ਗੱਲ ਕਰੀਏ, ਜੇ ਤੁਸੀਂ ਕਿਸੇ ਨੂੰ ਸਿੱਕਾ ਦੇ ਦਿਓ ਬੜਾ ਅਮੀਰ ਬਣ ਜਾਂਦਾ ਹੈ ਨਾ, ਤੇ ਚੁੰਮ ਕੇ ਕਿਵੇਂ, ਇਹ ਕੀ ਹੁੰਦੀ ਹੈ, ਇਹ ਕੀ ਉਹ ਹੈ
ਹਾਂਜੀ। ਇਹ ਮਤਲਬ ਇਹ ਸ਼ੁਰੂ ਤੋਂ ਹੀ ਮਤਲਬ ਬਣੀ ਹੋਈ ਹੈ ਇਹ ਚੀਜ਼, ਰੀਤ, ਤੇ ਜੋ ਸਾਡੇ ਗੁਰੂ ਜਿਹੜੇ, ਜਿਨ੍ਹਾਂ ਨੂੰ ਅਸੀਂ ਗੁਰੂ ਕਹਿੰਦੇ ਹਾਂ ਆਪਣੇ, ਜਿਨ੍ਹਾਂ ਤੋਂ ਅਸੀਂ ਆਪਣਾ ਜੋ ਵੀ ਨੱਚਣਾ ਗਾਉਣਾ ਜਾਂ ਸਿੱਖ।
ਰੀਤ ਜਿੱਥੇ ਤੁਸੀਂ ਰਹਿੰਦੇ ਹੋ ਹੁਣ ਇਸ ਟਾਈਮ,
ਹਾਂਜੀ ਹਾਂਜੀ, ਤੇ ਉਹਨਾਂ ਤੋਂ ਸਾਨੂੰ ਕੁਛ ਆਸ਼ੀਰਵਾਦ ਮਿਲੇ ਹੁੰਦੇ ਆ।
ਇਹ ਆਸ਼ੀਰਵਾਦ ਹੁੰਦਾ ਹੈ।
ਹਾਂਜੀ, ਉਸ ਆਸ਼ੀਰਵਾਦ ਦੇ ਅਕੋਰਡਿੰਗ ਅਸੀਂ ਆਪਣੇ ਪਰਸ ਦੇ ਵਿੱਚੋਂ ਆਪਣਾ ਕੋਈ ਵੀ ਕੋਇਨ, ਠੀਕ ਆ, ਆਪਣਾ ਗੁਰੂ ਦਾ ਨਾਮ ਲੈ ਕੇ ਜਾਂ ਕੁਛ ਵੀ ਆਪਾਂ।
ਹੁਣ ਦਿਓਗੇ ਸਾਨੂੰ?
ਹਾਂਜੀ, ਜ਼ਰੂਰ ਜੀ, ਜ਼ਰੂਰ, ਜਾਣ ਕੇ ਜ਼ਰੂਰ ਕਰਾਂਗੇ ਤੇ ਉਹ ਆਪਾਂ ਦੇਵਾਂਗੇ।
ਦੇਖੋ ਇੰਨੇ ਚੰਗੇ ਨੇ ਇਹ Neha ਜੀ,
ਤੇ ਉਹ ਕੋਇਨ ਤੁਸੀਂ ਆਪਣੀ ਪਰਸ 'ਚ ਜਾਂ ਜਿੱਥੇ ਵੀ ਤੁਸੀਂ ਪੈ, ਹਾਂਜੀ, ਤੇ ਉਹਦੇ ਵਿੱਚ ਰੱਖੋਗੇ, ਉਹਨਾਂ ਤੁਹਾਡੇ ਬਰਕਤ ਆਊਗੀ ਜੀ।
ਪਰਸ 'ਚ ਹੀ ਰੱਖਾਂਗਾ ਸਾਰੇ ਜ਼ਿੰਦਗੀ ਜਦ ਤੱਕ ਜਿਉਂਦਾ। ਬਰਕਤ ਤਾਂ ਇਹੀ ਹੈ ਕਿ ਹਾਸਾ।
ਬਿਲਕੁਲ।
ਮੈਂ ਅਲੱਗ ਸੋਚਦਾ ਕਿ ਬਰਕਤ, ਲੋਕ ਸੋਚਦੇ ਕਿ ਪੈਸੇ ਨਾਲ ਬਰਕਤ ਆਉਂਦੀ ਹੈ।
ਹਾਂਜੀ ਹਾਂਜੀ।
ਤੇ ਆਪਾਂ ਅੱਜ ਜਿਸ ਤਰ੍ਹਾਂ ਕਿ ਮਨਜੀਤ ਮਾਨ ਦੇ ਘਰੇ ਆ, ਉਧਰ ਬੈਠੇ ਬੋਲ ਰਹੇ ਨੇ ਕਿ ਮੈਨੂੰ ਵੀ ਸਿੱਕਾ ਦਵਾਇਓ, ਲੇਕਿਨ ਮੈਨੂੰ ਪੈਸੇ ਚਾਹੀਦੇ ਆ, ਮੈਨੂੰ ਹਾਸਾ ਚਾਹੀਦਾ, ਠੀਕ ਹੈ ਨਾ?
ਹਾਂਜੀ, ਜ਼ਰੂਰ ਜੀ, ਚਲੋ।
ਇਹ ਗੱਲ ਜ਼ਰੂਰੀ ਹੈ, ਅਲੱਗ-ਅਲੱਗ ਸੋਚ ਹੈ ਆਪਣੀ ਆਪਣੀ।
ਬਿਲਕੁਲ ਜੀ, ਬਿਲਕੁਲ।
ਤੇ ਜਿਸ ਤਰ੍ਹਾਂ ਕਿ ਤੁਹਾਡੇ ਮਨ ਦੇ ਵਿੱਚ ਤੁਸੀਂ ਕਿਹਾ ਕਿ ਪਰਿਵਾਰ ਬਣਾਉਣ ਦਾ ਵੀ, ਇਹਨਾਂ ਚੀਜ਼ਾਂ ਨੂੰ ਵੀ ਅੱਗੇ ਤੋਰਨ ਦਾ ਹੁੰਦਾ ਹੈ, ਲੇਕਿਨ ਜਦੋਂ ਤੁਹਾਡੇ ਮਹੰਤ ਸੈਕਟਰ ਦੇ ਵਿੱਚ ਕੋਈ ਇਸ ਦੁਨੀਆ ਤੋਂ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਦਿੰਦਾ ਹੈ, ਜਿਵੇਂ ਤੁਸੀਂ ਇੱਕ ਪਰਿਵਾਰ 'ਚ ਰਹਿ ਰਹੇ ਹੋ, ਤੁਹਾਨੂੰ ਦੁੱਖ ਸ਼ਾਇਦ ਉਨਾ ਹੀ ਹੁੰਦਾ ਹੋਵੇਗਾ ਜਿਵੇਂ ਆਪਣੇ ਘਰਦਿਆਂ ਦਾ ਕਿਸੇ ਨੂੰ ਕੋਈ ਦੁੱਖ ਹੁੰਦਾ ਹੈ ਨਾ,
ਹਾਂਜੀ ਹਾਂਜੀ, ਉਹ ਤਾਂ ਨੋਰਮਲ ਜੀ ਗੱਲ ਹੈ ਸਰ। ਜੇ ਆਪਾਂ ਨੋਰਮਲ ਫੈਮਿਲੀ ਦੇ ਵਿੱਚ ਆਪਾਂ ਨਾ ਕੋਈ ਵੀ ਪੈਟ ਰੱਖ ਲੈਂਦੇ ਹਾਂ, ਚਾਹੇ ਡੋਗ ਜਾਂ ਕੁਛ ਵੀ ਰੱਖਦੇ ਹਾਂ, ਆਪਣੇ ਨਾਲ 2 ਸਾਲ, 4 ਸਾਲ, 10 ਸਾਲ ਰਹਿੰਦਾ, ਤਾਂ ਆਪਣਾ ਉਹਨਾਂ ਬਹੁਤ ਜ਼ਿਆਦਾ ਪਿਆਰ ਪੈ ਜਾਂਦਾ।
ਜਿਹੜੇ ਲੋਕਾਂ 'ਚ ਰਹਿੰਦੇ ਆ। ਹਾਂ
ਜੇ ਉਹ ਬਿਮਾਰ ਵੀ ਹੁੰਦਾ ਤਾਂ ਆਪਾਂ ਨੂੰ ਹਰਟ ਹੁੰਦਾ, ਯਾਰ ਮੇਰਾ ਡੋਗੀ ਇੱਦਾਂ ਹੋ ਗਿਆ ਜਾਂ ਕੁਛ ਵੀ ਹੈ।
ਹਾਂ
ਸੇਮ ਉਹੀ ਸਿਚੁਏਸ਼ਨ ਆ ਜੋ ਆਪਾਂ ਕਿਸੇ ਨਾਲ ਰਹਿੰਦੇ ਹਾਂ, ਚਾਹੇ ਕੋਈ ਆਪਣਾ ਭੈਣ ਭਰਾ ਵਾ, ਚਾਹੇ ਕੋਈ ਆਪਣਾ ਲਾਈਫ ਪਾਰਟਨਰ ਆ, ਚਾਹੇ ਕੋਈ ਆਪਣਾ ਗੁਰੂ ਹੈ, ਚਾਹੇ ਚੇਲਾ, ਕੋਈ ਵੀ ਆਪਣੇ ਨਾਲ ਜਿਹੜਾ ਜਿਹਦੇ ਨਾਲ ਆਪਾਂ 7-8 ਘੰਟੇ ਦਿਨ ਦੇ ਬੀਤ ਕਰਦੇ ਹਾਂ, ਅਤੇ ਉਹਦੇ ਕੁਛ ਵੀ ਉਹਨੂੰ ਪ੍ਰੋਬਲਮ ਹੁੰਦੀ ਹੈ ਤਾਂ ਹਰਟ ਤਾਂ ਹੁੰਦਾ ਹੀ ਹੁੰਦਾ ਜੀ।
ਹਾਂ, ਦੁੱਖ ਹੁੰਦਾ। ਤੇ ਤੁਸੀਂ ਕਦੇ ਤੁਹਾਨੂੰ ਕਿਸ ਟਰਾਈ ਕੀਤਾ ਕਿ ਤੁਸੀਂ ਸਿੰਗਿੰਗ ਲਾਈਨ 'ਚ ਆਓ, ਗਾਓ, ਜਾਂ ਤੁਹਾਨੂੰ ਕਿਸੇ ਐਕਟਿੰਗ ਲਈ ਆਫਰ ਹੋਈ ਕਦੇ?
ਸਿੰਘ thank you ਜੀ।
ਸੋਹਣੇ ਹੋ ਤੁਸੀਂ ਬਹੁਤ ਜ਼ਿਆਦਾ, ਉਸ ਕਰਕੇ ਤੁਹਾਡੀ ਤਾਰੀਫ ਹੈ।
ਸਿੰਗਿੰਗ ਲਈ ਦੇ ਲਈ ਤਾਂ ਨਹੀਂ, ਅਤੇ ਐਕਟਿੰਗ ਦੇ ਲਈ ਮੈਨੂੰ ਔਫਰ ਹੋਇਆ ਕਈ ਵਾਰੀ, ਜਿੱਦਾਂ ਜਿਹੜੀਆਂ ਟੈਲੀ ਫਿਲਮਸ ਚੱਲਦੀਆਂ ਪੰਜਾਬੀ, ਉਹਦੇ ਲਈ ਵੀ ਮੈਨੂੰ ਔਫਰ ਹੋਏ ਸੀਗੇ।
ਵੈਰੀ ਗੁੱਡ।
ਅਤੇ ਜਿੱਦਾਂ ਮੇਰਾ ਗਰੁੱਪ ਚੱਲਦਾ, ਟਾਈਮਿੰਗ ਦੇ ਸਿਲਸਿਲੇ ਦੇ ਵਿੱਚ ਇੱਕ ਦੂਰ ਆਉਣ ਜਾਣ ਕਰਕੇ ਮੈਨੂੰ ਥੋੜ੍ਹੀ ਜਿਹੀ ਪ੍ਰੋਬਲਮ ਹੁੰਦੀ ਸੀ, ਮੈਂ ਮਨਾ ਹੀ ਕਰ ਦਿੰਦੀ ਸੀਗੀ। ਇੱਕ ਦੋ ਟੈਲੀ ਫਿਲਮ 'ਚ ਮੈਂ ਕੀਤਾ ਵੀ ਆ ਕੰਮ।
ਵੀ ਰੈਗੂਲਰਲੀ ਜਾਣਾ ਆਣਾ ਹੈ ਨਾ ਕਿਤੇ ਦੂਰ।
ਹਾਂਜੀ ਹਾਂਜੀ। ਅਤੇ ਫਿਰ ਇੱਕ ਪੰਜਾਬੀ ਮੂਵੀ ਆ ਜੀ, ਖਾਓ ਪੀਓ ਐਸ਼ ਕਰੋ, ਤਰਸੇਮ ਜੱਸੜ ਜੀ ਦੀ, ਉਹਦੇ ਵਿੱਚ ਵੀ ਮੇਰਾ ਇੱਕ 10 ਕੁ ਮਿੰਟ ਦਾ ਸ਼ੋਟ ਆ।
10 ਮਿੰਟ ਦਾ ਸ਼ਾਟ ਕੰਪਲੀਟ?
ਹਾਂਜੀ ਹਾਂਜੀ, ਉਹਦੇ ਵਿੱਚ ਨਾ ਮਤਲਬ ਵਧਾਈ ਲੈਣ ਜਾਣਾ ਹੁੰਦਾ ਉਹਨਾਂ ਦੇ ਘਰ, ਅਤੇ ਉਹ ਬਸ ਉਹਨਾਂ ਦੇ ਘਰ ਵਧਾਈ ਲੈਂਦੇ, ਅਸੀਂ ਵਧਾਈ ਲੈ ਕੇ ਆ ਜਾਂਦੇ।
ਅੱਛਾ।
ਇੰਨਾ ਕੁ ਸ਼ੋਟ ਸਾਡਾ ਉਹਦੇ ਵਿੱਚ ਹੈਗਾ, ਜਿਹਦੇ 'ਚ ਅਸੀਂ ਤਿੰਨ ਕਿੰਨਰ ਵਾਂ ਅਤੇ ਇੱਕ ਢੋਲਕ ਮਾਸਟਰ ਸੀਗਾ ਸਾਡੇ ਨਾਲ।
ਆਪਾਂ ਦੋਸਤੋ ਅੱਜ ਮੈਂ ਇੱਕ ਹੋਰ ਇੰਟਰਵਿਊ ਲਈ ਜਾਣਾ ਸੀਗਾ, ਤੇ ਕਿਉਂਕਿ 6 ਵਜੇ ਦਾ ਟਾਈਮ ਸੀਗਾ, ਹੁਣ ਇੱਥੇ ਇੰਡੀਆ ਦੇ ਵਿੱਚ 9 ਵੱਜਣ ਵਾਲੇ ਨੇ, ਤੇ ਆਪਾਂ ਤੁਸੀਂ ਇੱਕ ਬੋਲੀ ਸੁਣਾ ਕੇ ਅਲਵਿਦਾ ਲੈਂਦੇ ਹਾਂ, ਤੇ ਫਿਰ ਆਪਾਂ ਇੱਕ ਦਿਨ ਗੱਲਬਾਤ ਜ਼ਰੂਰ ਕਰਨੀ ਚਾਹਾਂਗੇ।
ਠੀਕ ਹੈ ਜੀ, ਠੀਕ ਹੈ, ਜ਼ਰੂਰ।
ਹਾਂ,
ਬੋਲੀ।
ਭਰਿਆ ਬਾਝ ਨਾ ਪਿੱਪਲ ਸੌਂਦੇ, ਭਰਿਆ ਬਾਝ ਨਾ ਪਿੱਪਲ ਸੌਂਦੇ, ਕਾਨਾਂ ਬਾਝ ਸਲਾਈਆਂ, ਬਈ ਸੱਗੀ ਫੁੱਲ ਸਿਰਾਂ ਤੇ ਸੌਂਦੇ, ਬਈ ਸੱਗੀ ਫੁੱਲ ਸਿਰਾਂ ਤੇ ਸੌਂਦੇ, ਪੈਰੀ ਝਾਂਜਰਾਂ ਪਾਈਆਂ ਸੂਬੇਦਾਰਨੀਆਂ, ਬਣ ਕੇ ਮੇਲਣਾ ਆਈਆਂ ਸੂਬੇਦਾਰਨੀਆਂ, ਬਣ ਕੇ ਮੇਲਣਾ ਆਈਆਂ ਸੂਬੇਦਾਰਨੀ।
ਤਾੜੀਆਂ ਨਾਲ। ਵਾਹ,
ਜਾਂਦੀ ਜਾਂਦੀ ਮੈਂ ਇੱਕ ਮੈਸੇਜ ਦੇਣਾ ਚਾਹੁੰਦੀ ਹਾਂ ਜੀ।
ਪਲੀਜ਼ ਦਿਓ, ਮੈਂ ਮੈਸੇਜ ਕਹਿਣਾ ਹੀ ਹੈ ਤੁਹਾਨੂੰ ਕਿ ਜਾਂਦੇ ਹੋਏ ਇੱਕ ਮੈਸੇਜ ਦਿਓ।
ਹਾਂਜੀ ਹਾਂਜੀ, ਕਿਨਰਸ ਜਿਹੜੇ ਵੀ ਕਿਨਰਸ ਜਾਂ ਟਰਾਂਸਜੈਂਡਰਸ ਨੇ, ਉਹਨਾਂ ਸਾਰਿਆਂ ਨੂੰ ਮੈਂ ਇੱਕ ਰਿਕੁਐਸਟ ਕਰਨਾ ਚਾਹੁੰਦੀ ਹਾਂ। ਮੈਂ ਬਹੁਤ, ਤੁਸੀਂ ਸਾਰਿਆਂ ਨੇ ਦੇਖਿਆ ਹੋਣਾ ਲਾਈਟਾਂ ਦੇ ਉੱਪਰ, ਬੱਸ ਸਟੈਂਡ ਦੇ ਉੱਪਰ, ਬੱਸ ਸਟੈਂਡ ਦੇ ਵਿੱਚ ਮੰਗਦੇ ਆ।
ਵਾਹ, ਮੈਂ ਪੁੱਛਣ ਲੱਗਿਆ ਸੀ ਕੁਐਸਚਨ।
ਹਾਂਜੀ, ਤੇ ਉਹ ਇਹ ਸੋਚਦੇ ਆ ਕਿ ਇਹ ਸਾਨੂੰ kinner ਰੱਬ ਨੇ ਬਣਾਇਆ ਤਾਂ ਸਿਰਫ ਇੱਦਾਂ ਕਰਨ ਲਈ ਬਣਾਇਆ ਵਾ।
ਉਹ ਮੇਲ ਹੁੰਦੇ ਆ ਕਈ।
ਇਹ ਚੀਜ਼ ਗਲਤ ਵਾ। ਤੁਸੀਂ ਆਪਣੀ ਮਿਹਨਤ ਕਰੋ ਤੇ ਜੋ ਵੀ ਤੁਹਾਡੇ 'ਚ ਟੈਲੈਂਟ ਹੈਗਾ, ਕੋਈ ਸਿੰਗਿੰਗ ਦਾ, ਕੋਈ ਡਾਂਸ ਦਾ, ਕੋਈ ਵੀ ਟੈਲੈਂਟ ਹੈਗਾ।
Neha ਜੀ, ਸਭ ਤੋਂ ਵੱਡੀ ਗੱਲ ਮੈਂ ਵਿੱਚ ਰੋਕ ਰਿਹਾ, ਮੇਰਾ ਕੁਐਸਚਨ ਮਨ 'ਚ ਚੱਲ ਰਿਹਾ ਸੀਗਾ, ਉਧਰੋਂ ਮੇਰਾ ਦਿਮਾਗ ਉਧਰ ਚੱਲ ਰਿਹਾ ਸੀਗਾ ਕਿ ਉਹ ਬਾਰ-ਬਾਰ ਵੇਟ ਕਰ ਰਹੇ ਹੋਣੇ, ਤੇ ਲੇਕਿਨ ਉਹ ਕੁਐਸਚਨ ਮੇਰੇ ਦਿਮਾਗ 'ਚ ਚੱਲ ਹੀ ਰਿਹਾ ਸੀ ਕਿਉਂਕਿ ਉਹਦੇ ਵਿੱਚ 90% ਮੇਲ ਹੁੰਦੇ ਆ।
ਹਾਂਜੀ ਹਾਂਜੀ ਹਾਂਜੀ, ਡੈਫੀਨੇਟਲੀ।
ਇਹ ਗੱਲ ਹੈ, kinner ਵੀ ਨਹੀਂ ਹੁੰਦੇ।
ਹਾਂਜੀ, ਬਿਲਕੁਲ ਜੀ।
ਸਭ ਤੋਂ ਵੱਡੇ ਦੁੱਖ ਦੀ ਗੱਲ ਇਹ ਹੈ, ਹੈਨਾ?
ਹਾਂਜੀ ਹਾਂਜੀ।
ਤੇ ਜਿਹੜੇ ਵੀ ਮੇਲ ਉੱਥੇ ਖੜਦੇ ਨੇ, ਦੇਖੋ ਸ਼ਰਮ ਦੀ ਗੱਲ ਹੈ ਸਾਡੇ ਸਮਾਜ ਲਈ, ਸਾਡੇ ਸਿਸਟਮ ਲਈ। ਮੈਂ ਦਿੱਲੀ ਸੀਗਾ, ਉਹ ਮੈਨੂੰ ਨੇ ਬੜਾ ਅਜੀਬ ਜਿਹਾ ਹਰਕਤ ਵੀ ਕਰਦੇ ਨੇ, ਕਿਉਂਕਿ ਮੇਲ ਸੀ, ਮੈਨੂੰ ਪਛਾਣਿਆ ਤੇ ਉਹਨੇ ਮੈਨੂੰ ਕਿਹਾ ਕਿ ਆਹ ਸਿੱਕਾ ਚੁੰਮ ਕੇ ਦਿੱਤਾ ਕਿ ਸਿੱਕਾ ਰੱਖ ਲੈ, ਹੈਨਾ?
ਹੂੰ
ਤੇ ਉਹਨੇ ਨਾਲ ਮੈਨੂੰ 50 ਰੁਪਏ ਦੇਤੇ। ਮੈਂ ਕੱਢ ਕੇ ਚਲੋ ਜਿੰਨਾ ਕੁ ਬੰਦੇ ਦਾ ਹੁੰਦਾ ਕਿ 100 ਦੇਤਾ।
ਹੂੰ।
ਉਹ ਕਹਿੰਦਾ, ਉਹ ਜਿੱਦ ਪੈ ਗਏ ਕਿ ਨਹੀਂ 500 ਰੁਪਇਆ ਦੇ।
ਅੱਛਾ ਜੀ।
ਮਤਲਬ ਇਹ ਚੀਜ਼ਾਂ ਥੋੜੀਆਂ ਫਿਰ ਬੰਦਾ ਕਹਿੰਦਾ, ਕਿਉਂਕਿ ਤੁਹਾਡੀ ਇੱਜ਼ਤ ਹੁੰਦੀ ਹੈ ਮਾਨਤਾ ਦੀ
ਹਾਂਜੀ ਹਾਂਜੀ, ਇਹਦੇ 'ਚ ਨਾ, ਇਹਦੇ 'ਚ ਰਿਸਪੈਕਟ ਖਰਾਬ ਹੁੰਦੀ ਆ ਥੋੜ੍ਹਾ ਜਿਹਾ। ਆਪਾਂ ਬਿਲਕੁਲ ਆਪਾਂ ਮਿਹਨਤ ਕਰਦੇ ਹਾਂ, ਤੇ ਮੈਂ ਸਟਾਰਟਿੰਗ ਤੋਂ ਸੋਚਿਆ ਸੀਗਾ ਕਿ ਮੈਂ ਮਿਹਨਤ ਕਰਕੇ ਹੀ ਕੰਮ ਜੋ ਵੀ ਕਰਨਾ, ਕੰਮ ਕਰਨਾ ਮੈਂ ਤੇ ਬਿਲਕੁਲ।
kinner ਸਮਾਜ ਦੀ। ਵਾਹ ਵਾਹ, ਸਲੂਟ ਹੈ ਤੁਹਾਨੂੰ।
ਤੇ ਉਸ ਤੋਂ ਬਾਅਦ ਸਰ ਕੀ ਹੋਇਆ, ਤੇ ਜਿਵੇਂ ਮੇਰਾ ਪਿੰਡ ਭਰੋਵਾਲ ਕਲਾਂ, ਮੇਰੇ ਪਿੰਡ ਦੀ ਪੰਚਾਇਤ ਨੇ ਤੇ ਸਾਰੇ ਨਗਰ ਨਿਵਾਸੀਆਂ ਨੇ ਮੇਰਾ ਬਹੁਤ ਸਾਥ ਦਿੱਤਾ।
ਸਨਮਾਨ ਵੀ ਕੀਤਾ।
ਹਾਂਜੀ, ਜਿਹਦੇ ਵਿੱਚੋਂ ਮੈਨੂੰ ਫੰਕਸ਼ਨਸ ਦੇ ਨਾਲ ਵੀ ਮੈਨੂੰ ਜਿੱਦਾਂ ਮੈਨੂੰ ਸਪੋਰਟ ਕਰਦੇ ਫੰਕਸ਼ਨਸ ਵਗੈਰਾ ਤੋਂ ਉਹਨਾਂ ਮੈਨੂੰ ਇਨਵਾਈਟ ਕਰਦੇ ਆ, ਤੇ ਜਿਹਦੇ ਨਾਲ ਨਾਲ ਨਾ ਜਿੱਦਾਂ ਉਹਨਾਂ ਨੇ ਮੈਨੂੰ, ਵੈਸੇ ਮੈਂ ਚਾਹੁੰਦੀ ਨਹੀਂ ਸੀ ਹੈਗੀ ਮੰਗਣਾ, ਪਰ ਉਹਨਾਂ ਨੇ ਮੈਨੂੰ ਕਿਹਾ ਜਿੱਦਾਂ ਹੋਰ ਮਹੰਤ ਸਾਡੇ ਪਿੰਡ ਵਿੱਚ ਆਉਂਦੇ ਆ ਵੀ ਤੁਸੀਂ ਸਾਡੇ ਪਿੰਡ ਦੇ ਮਹੰਤ ਹੋ, ਅਸੀਂ ਜੋ ਵੀ ਵਧਾਈਆਂ ਖੁਸ਼ੀ ਨਾਲ ਤੁਹਾਨੂੰ ਹੀ ਦਿਆ ਕਰਨੀ ਆ।
ਹਾਂ, ਵਾਹ,
ਤੇ ਇਸ ਕਰਕੇ ਮੈਂ ਸਿਰਫ ਇੱਕ ਪਿੰਡ ਮੰਗਦੀ ਹਾਂ, ਪਿੰਡ ਭਰੋਵਾਲ ਕਲਾਂ, ਹੋਰ ਕਿਤੇ ਨਹੀਂ ਜਾਂਦੀ ਜੀ।
ਹੋਰ ਕਿਤੇ ਨਹੀਂ ਮੰਗਣੀ, ਬਾਕੀ ਆਪਣਾ ਤੁਸੀਂ ਬਾਕੀ ਐਂਟਰਟੇਨ ਕਰਦੇ ਹੋ।
ਉਹ ਸਿਰਫ ਉਹ ਵੀ ਮੇਰੇ ਪਿੰਡ ਦੇ ਪਿਆਰ ਕਰਕੇ, ਬਸ ਸਿਰਫ ਮੈਂ ਆਪਣਾ ਫੰਕਸ਼ਨ ਕਰਦੀ ਹਾਂ, ਆਪਣੀ ਮਿਹਨਤ ਕਰ ਰਹੀ ਹਾਂ ਜੀ। ਪਿੰਡ ਨੇ ਬਹੁਤ ਜ਼ਿਆਦਾ ਸਪੋਰਟ ਕੀਤਾ ਮੈਨੂੰ।
ਦੇਖੋ ਇਹ ਕਿੱਡੀ ਵੱਡੀ ਅੱਜ ਮੈਸੇਜ ਹੈ ਤੁਹਾਨੂੰ। ਦੇਖੋ ਭਰੋਵਾਲ ਕਲਾਂ ਦੇ ਸਾਰੇ ਹੀ ਦੋਸਤਾਂ ਤੱਕ ਇਹ ਵੀਡੀਓ ਆਪਾਂ ਪਹੁੰਚਾਇਓ ਤੁਸੀਂ, ਤੇ ਉਹਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਤੇ ਲੋਕਾਂ ਤੱਕ, ਪੂਰੀ ਦੁਨੀਆ ਤੱਕ ਇਹ ਮੈਸੇਜ ਜਾਵੇ ਕਿ ਮੰਗਣਾ ਹੀ ਗਰੀਬੀ ਨੂੰ ਖਤਮ ਕਰਨ ਦਾ ਹੱਲ ਨਹੀਂ, ਗਰੀਬੀ ਨੂੰ ਖਤਮ ਕਰਨ ਦੇ ਹੋਰ ਹੱਲ ਬੜੇ ਨੇ।
ਭਰੋਵਾਲ ਕਲਾਂ। ਹਾਂਜੀ ਜ਼ਰੂਰ। ਨਹੀਂ ਹੈ ਜੀ।
ਗਾਓ, ਨੱਚੋ, ਹਸਾਓ ਲੋਕਾਂ ਨੂੰ, ਹੈ ਨਾ?
ਬਿਲਕੁਲ ਬਿਲਕੁਲ।
ਜੋ ਵੀ ਤੁਹਾਨੂੰ ਤੁਹਾਡੇ ਹੱਥ ਨਾਲ ਕਰਮ ਕਰ ਸਕਦੇ ਹੋ। ਮੈਂ ਵੀ ਦੇਖੋ ਅੱਜ ਕੱਲ੍ਹ ਮੈਥੋਂ ਦੁਨੀਆ ਅੱਕੀ ਹੋਈ ਹੈ, ਮੈਂ ਸਾਰਾ ਦਿਨ ਹੀ ਗੱਡੀ ਲੈ ਕੇ ਤੁਰਿਆ ਹੋਇਆ, ਦਿਨ 'ਚ 5-5 ਇੰਟਰਵਿਊ ਕਰਨੀ ਹੈ, 10 ਕਰਨੀ ਹੈ, 20 ਕਰਨੀ ਹੈ, ਕਿ ਲੋਕਾਂ ਤੱਕ ਮੈਸੇਜ ਪਹੁੰਚਾਉਣੇ ਆ ਸਭ ਦੇ।
ਠੀਕ ਹੈ।
ਮੇਰਾ ਕੋਈ ਮਕਸਦ ਦੋਸਤੋ ਕਦੇ ਵੀ ਨਾ ਸੀ ਨਾ ਹੋਏਗਾ ਕਿ ਮੈਂ ਇਸ YouTube channel ਦੇ, ਤੁਹਾਨੂੰ ਮੇਰੇ ਬਾਰੇ ਪਤਾ ਹੀ ਹੈ ਕਿ ਕਦੇ ਵੀ ਪੈਸਾ ਕਮਾਉਣਾ ਚਾਹੁੰਦਾ।
ਹਾਂਜੀ ਬਿਲਕੁਲ।
ਮੇਰਾ ਮਕਸਦ ਸਿਰਫ ਇਹੀ ਹੈ ਕਿ ਮੋਟੀਵੇਸ਼ਨਲ ਗੱਲਾਂ ਤੁਹਾਡੇ ਤੱਕ ਪਹੁੰਚਣ ਤੇ ਸਾਰੇ ਖੁਸ਼ ਰਹਿਣ। ਬਹੁਤ ਬਹੁਤ ਸ਼ੁਕਰੀਆ Neha ਜੀ।
ਧੰਨਵਾਦ ਜੀ ਬਹੁਤ ਬਹੁਤ।